ਬਹੁਤ ਸਾਰੇ ਸਕੂਲਾਂ ਦੇ ਵਿੱਚ ਨਾ ਤਾਂ ਲੋੜੀਂਦੇ ਕੰਪਿਊਟਰ ਉਪਲਬਧ ਨੇ ਤੇ ਨਾ ਹੀ ਸਿਖਲਾਈ ਪ੍ਰਾਪਤ ਅਧਿਆਪਕ ਅਤੇ ਨਾ ਹੀ ਅਜਿਹਾ ਢਾਂਚਾ ਜੋ ਵਿਦਿਆਰਥੀਆਂ ਨੂੰ ਡਿਜੀਟਲ ਯੁੱਗ ਦੀਆਂ ਮੰਗਾਂ ਦੇ ਅਨੁਸਾਰ ਤਿਆਰ ਕਰ ਸਕੇ।
ਅਸੀਂ ਇਹ ਯੁੱਗ ਦੇ ਹਾਣੀ ਬਣਨਾ, ਅਸੀਂ ਸਾਰੇ ਮਹਿਕਮੇ ਨੂੰ ਕਰਨਾ ਤੇ ਉਹਨੇ ਪਿੱਛੋਂ ਪੜ੍ਹ ਕੇ ਕਿੱਥੋਂ ਆਉਣਾ?
ਉਹ ਤਾਂ ਕੰਪਿਊਟਰ ਤੋਂ ਹੀ ਪੜ੍ਹਨਾ।
ਕੰਪਿਊਟਰ ਤੋਂ ਪੜ੍ਹਨਾ।
ਹੂੰ ਜੀ।
ਹੁਣ ਕੰਪਿਊਟਰ ਦੀ ਹਾਲਤ ਹੈਗੀ ਆ ਕਿ 2009 ਜਿਹੜੇ ਕੰਪਿਊਟਰ ਫਿੱਟ ਕੀਤੇ ਆ ਤੇ ਉਹਨਾਂ ਦਾ ਤੇ ਹਾਰਡਵੇਅਰ ਸਾਰਾ ਖਤਮ ਹੋ ਚੁੱਕਾ। 3 ਸਾਲ ਹੋ ਗਏ ਜੁੱਤੀਆਂ ਖਾਂਦੇ। ਤੇ ਐਮਐਨ ਸਕੂਲਾਂ ਦਾ ਰਿਜ਼ਲਟ ਆਇਆ ਵੀ ਪਲੱਸ 2 ਦਾ, 117 ਸਕੂਲਾਂ ਚੋਂ ਕੇਵਲ 2 ਵਿਦਿਆਰਥੀ ਪੰਜਾਬ ਮੈਰਿਟ 'ਚ ਆਏ। ਤੇ ਇੱਕ ਸਾਲ 'ਚ ਇੱਕ ਬੱਚਾ ਕੇਵਲ ਕੰਪਿਊਟਰ ਕੋਲ 10 ਦਿਨ ਜਾਂਦਾ।
ਤੇ ਉਹਨੂੰ ਕਿੱਥੇ ਉਹਦਾ ਗਿਆਨ ਕਿੱਥੇ ਹੋ ਜਾਣਾ ਫਿਰ?
ਇੱਥੇ ਬਹੁਤੇ ਬੱਚਿਆਂ ਨੂੰ ਤੇ 8ਵੀਂ ਤੱਕ ਵਿੰਡੋ ਨਹੀਂ ਖੋਲ੍ਹਣੀ ਆ ਰਹੀ।
ਹੂੰ ਜੀ ਹਾਂਜੀ, ਜਦ ਪ੍ਰੈਕਟੀਕਲ ਹੀ ਨਹੀਂ ਕਰਵਾਇਆ ਤੇ ਫਿਰ ਕਿੱਥੋਂ ਪਤਾ ਲੱਗੇਗਾ, ਹਨਾ ਜੀ?
ਹਾਂ, ਕਈ ਬੱਚਿਆਂ ਨੇ ਕੰਪਿਊਟਰ ਨੂੰ ਬਾਹਰੋਂ ਦੇਖਿਆ ਵੀ ਕੰਪਿਊਟਰ ਰੂਮ ਆ ਸਾਡੇ, ਪਰ ਉੱਥੇ ਬਹਿਣਾ ਕਦੋਂ ਨੂੰ?
ਹੂੰ ਜੀ। ਫੰਕਸ਼ਨ ਤੇ ਆ ਗਿਆ ਇੰਨਾ ਖਰਚਾ।
1,10,000 ਫੰਕਸ਼ਨ ਤੇ ਆ ਗਿਆ, 1,54,000 ਉਹਨਾਂ ਦਾ ਸਮਾਨ ਲੱਗਾ।
ਹੂੰ ਹੂੰ
ਤੇ ਉਹ 1,10,000 ਕਿੱਥੋਂ ਆ? ਜੇਬਾਂ ਤੁਹਾਡੀਆਂ ਟੀਚਰਾਂ ਅਧਿਆਪਕਾਂ ਦੇ ਕੋਲ। ਫਿਰ ਉੱਥੇ ਜਿਹੜੇ ਵੀ ਨੱਥੂ ਖੈਰਾ ਇਕੱਠੇ ਕੀਤੇ ਹੁੰਦੇ ਇਹਨਾਂ ਦੇ ਨਾਲ, ਜਿਹੜੇ VIP ਨਾਲ ਗਏ ਹੁੰਦੇ ਆ, ਉਹ ਸਾਰਿਆਂ ਨੂੰ ਸਨਮਾਨ ਦਿਓ ਕਿ ਉਹਨਾਂ ਨੇ ਕਿਹੜਾ ਵੀ ਐਵਰੈਸਟ ਚੋਟੀ ਤੇ ਝੰਡਾ ਗੱਡਿਆ।
ਹੂੰ। ਕਹਿੰਦੇ ਨੇ ਕਿ ਡਿਜੀਟਲ ਯੁੱਗ ਦੀ ਹਾਣੀ ਦੀ ਗੱਲ ਸਿਰਫ ਕਾਗਜ਼ਾਂ ਤੇ ਸੀਮਤ ਰਹਿ ਜਾਂਦੀ ਹੈ। ਕੰਪਿਊਟਰ ਖੜੇ ਧੂੜ ਖਾਂਦੇ, ਅਧਿਆਪਕਾਂ ਦੀ ਘਾਟ ਅਣਕਹਿਤ ਹੀ ਰਹਿ ਜਾਂਦੀ ਹੈ ਅਤੇ ਇਸ਼ਤਿਹਾਰਾਂ ਦੀ ਚਮਕ ਦੇ ਵਿੱਚ ਸੱਚਾਈ ਗੁਆਚ ਜਾਂਦੀ ਹੈ ਅਤੇ ਗਰੀਬ ਦੇ ਬੱਚਿਆਂ ਦੀ ਆਸ ਝੂਠੇ ਵਾਅਦਿਆਂ ਦੇ ਵਿੱਚ ਹੀ ਡੁੱਬ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ ਤੇ ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਦੀ ਗੁਣਵੱਤਾ ਸੁਧਾਰਨ ਅਤੇ ਆਧੁਨਿਕ ਤਕਨੀਕੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਸਰਕਾਰ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਅਤੇ ਸਕੂਲਾਂ ਦੀ ਕਾਇਆ ਕਲਪ ਦੀਆਂ ਯੋਜਨਾਵਾਂ ਦਾ ਪ੍ਰਚਾਰ ਤਾਂ ਜੋਰਾਂ ਸ਼ੋਰਾਂ ਨਾਲ ਹੁੰਦਾ ਹੈ, ਪਰ ਜ਼ਮੀਨੀ ਹਕੀਕਤ ਇਸ ਦੇ ਬਿਲਕੁਲ ਹੀ ਉਲਟ ਹੁੰਦੀਆਂ ਨੇ। ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆਮ ਨਾਗਰਿਕ ਦੇ ਬੱਚਿਆਂ ਦੇ ਲਈ ਕੰਪਿਊਟਰ ਸਿੱਖਿਆ ਸਿਰਫ ਇੱਕ ਰਸਮੀ ਪ੍ਰਕਿਰਿਆ ਬਣ ਕੇ ਰਹਿ ਜਾਂਦੀ ਹੈ। ਬਹੁਤ ਸਾਰੇ ਸਕੂਲਾਂ ਦੇ ਵਿੱਚ ਨਾ ਤਾਂ ਲੋੜੀਂਦੇ ਕੰਪਿਊਟਰ ਉਪਲਬਧ ਨੇ ਤੇ ਨਾ ਹੀ ਸਿਖਲਾਈ ਪ੍ਰਾਪਤ ਅਧਿਆਪਕ ਅਤੇ ਨਾ ਹੀ ਅਜਿਹਾ ਢਾਂਚਾ ਜੋ ਵਿਦਿਆਰਥੀਆਂ ਨੂੰ ਡਿਜੀਟਲ ਯੁੱਗ ਦੀਆਂ ਮੰਗਾਂ ਦੇ ਅਨੁਸਾਰ ਤਿਆਰ ਕਰ ਸਕੇ। ਇਸ ਸਥਿਤੀ ਨੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਅਤੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਦੇ ਵਿਚਕਾਰ ਸਿੱਖਿਆ ਦੀ ਗੁਣਵੱਤਾ ਦਾ ਅੰਤਰ ਹੋਰ ਵੀ ਵਧਾ ਕੇ ਰੱਖ ਦਿੱਤਾ ਹੈ। ਸਵਾਲ ਇਹ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਕੰਪਿਊਟਰ ਸਿੱਖਿਆ ਦੀ ਇਹ ਦੁਰਦਸ਼ਾ ਕਿਉਂ ਹੈ? ਕੀ ਸਰਕਾਰ ਦੀਆਂ ਨੀਤੀਆਂ ਅਤੇ ਸਰੋਤਾਂ ਦੀ ਵੰਡ ਦੇ ਵਿੱਚ ਕਮੀਆਂ ਨੇ ਜਾਂ ਫਿਰ ਇਹ ਸਿਰਫ ਸਿਆਸੀ ਪ੍ਰਦਰਸ਼ਨ ਦਾ ਹੀ ਇੱਕ ਹਿੱਸਾ ਹੈ?
ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਕੰਪਿਊਟਰ ਸਿੱਖਿਆ ਦੀ ਅਸਲ ਸਥਿਤੀ, ਸਰਕਾਰੀ ਯੋਜਨਾਵਾਂ ਦੀਆਂ ਨੁਕਸਾਂ ਅਤੇ ਇਸ ਦੇ ਮਾਨਸਿਕ ਪ੍ਰਭਾਵਾਂ ਦੀ ਪੜਚੋਲ ਕਰਾਂਗੇ, ਤਾਂ ਜੋ ਇਸ ਮੁੱਦੇ ਦੀ ਗੰਭੀਰਤਾ ਨੂੰ ਸਮਝਿਆ ਜਾ ਸਕੇ। ਸੋ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ, ਸਟੇਟ ਅਵਾਰਡੀ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਦਾ ਸਰਕਾਰ ਵੱਲੋਂ ਸਕੂਲਾਂ ਦੀ ਕਾਇਆ ਕਲਪ ਕਰਨ ਦਾ ਇਸ਼ਤਿਹਾਰੀ ਪ੍ਰਚਾਰ ਤਾਂ ਬਹੁਤ ਹੈ, ਪਰ ਜ਼ਮੀਨੀ ਹਕੀਕਤਾਂ ਦੇ ਅਨੁਸਾਰ ਡਿਜੀਟਲ ਜਾਂ ਫਿਰ ਕੰਪਿਊਟਰ ਯੁੱਗ ਦੇ ਹਾਣੀ ਬਣਾਉਣ ਲਈ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆਮ ਆਦਮੀ, ਕਿਸਾਨਾਂ ਅਤੇ ਮਜ਼ਦੂਰਾਂ ਦੇ ਬੱਚਿਆਂ ਦੇ ਲਈ ਕੰਪਿਊਟਰ ਐਜੂਕੇਸ਼ਨ ਮਹਿਜ਼ ਇੱਕ ਫਾਰਮੈਲਿਟੀ ਹੀ ਬਣ ਕੇ ਰਹਿ ਗਈ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਤੇ?
ਦੇਖੋ, ਗੱਲ ਹੈਗੀ ਆ ਕਿ ਜਿਹੜੇ ਨਵੇਂ ਯੁੱਗ ਦੀ ਗੱਲ ਸੀ ਨਾ ਸਾਡੀ, ਜਦੋਂ ਕਹਿੰਦੇ ਵੀ ਦੁਨੀਆ ਮੁੱਠੀ ਮੇ, ਉਦੋਂ ਇਹ ਕੰਪਿਊਟਰ ਯੁੱਗ ਆਇਆ ਸੀ। ਇਹ 1986 'ਚ ਸ਼ੁਰੂ ਹੋਇਆ ਕੰਪਿਊਟਰ ਯੁੱਗ, ਜਦੋਂ ਮਤਲਬ ਇਹਦੇ ਜਿਹੜੇ ਪਿੱਛੇ ਤਾਕਤ ਸੀ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਦੀ, ਇਹ ਉਹਨਾਂ ਦੀ ਸੋਚ ਸੀਗੀ ਕਿ ਡਿਜੀਟਲ ਯੁੱਗ ਲੈ ਕੇ ਆਉਣਾ।
ਹੂੰ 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 ਜੀ।
ਆਵਾਜ਼ਾਂ ਉੱਠੀਆਂ, ਲੇਕਿਨ ਇਹ ਜਦੋਂ ਤੁਸੀਂ ਇੱਕ ਪੂਰੇ ਵਰਲਡ ਦੇ ਹਾਣੀ ਬਣਨਾ, ਪੂਰੇ ਵਿਸ਼ਵ ਦੇ ਹਾਣੀ ਬਣਨਾ, ਤੁਹਾਡੀ ਸੋਚ ਗਲੋਬੀਕਲ ਹੋਣੀ ਆ, ਤੇ ਤੁਸੀਂ ਤੁਹਾਡੀ ਐਜੂਕੇਸ਼ਨ ਦਾ ਵੀ ਪੱਧਰ ਉਹੀ ਹੋ ਜਾਣਾ ਹੁੰਦਾ, ਤੁਹਾਡਾ ਸਿਸਟਮ ਉਹੀ ਹੋਣਾ ਹੁੰਦਾ।
ਹੂੰ, ਬਿਲਕੁਲ ਜੀ। ਹੂੰ
ਲੇਕਿਨ ਅੱਜ ਦੇ ਹਾਲਾਤ 'ਚ ਮੈਂ ਦੇਖਦਾ ਕਿ ਜਿਹੜੀ ਸਿੱਖਿਆ ਕ੍ਰਾਂਤੀ ਤੁਸੀਂ ਗੱਲ ਕਰ ਰਹੇ ਹੋ, ਸਿੱਖਿਆ ਕ੍ਰਾਂਤੀ ਚੱਲ ਰਹੀ ਹੈਗੀ ਆ, ਜਿਹੜੇ ਦਾਅਵੇ ਇਸ਼ਤਿਹਾਰਾਂ ਨਾਲ ਹੋ ਰਹੇ ਆ ਬਹੁਤ ਵੱਡੇ ਵੱਡੇ, ਲੇਕਿਨ ਜ਼ਮੀਨੀ ਹਕੀਕਤਾਂ ਨੂੰ ਦੇਖਦਿਆਂ ਪਤਾ ਲੱਗਦਾ ਕਿ ਅੱਗਾ ਦੌੜ ਪਿੱਛੇ ਚੌੜ।
ਹੂੰ ਹੂੰ
ਪੰਜਾਬੀ ਦੀ ਕਹਾਵਤ ਆ, ਅੱਗਾ ਦੌੜ ਤੇ ਪਿੱਛਾ ਚੌੜ।
ਹੂੰ ਪਿੱਛੇ, ਅੱਛਾ ਅੱਛਾ।
ਹੁਣ ਪਿੱਛੇ ਕੱਖ ਵੀ ਨਹੀਂ ਲੱਭ ਰਿਹਾ ਤੇ ਦਿਖਾ ਕੁਛ ਰਿਹਾ ਇਹ।
ਹੂੰ ਹੂੰ
ਦਿਖਾ ਕੀ ਰਿਹਾ ਵੀ ਇੱਕੋ ਸਿਨਫ ਲੈਂਦੇ ਹਾਂ ਅੱਜ ਆਪਾਂ ਵੀ ਆ ਕੰਪਿਊਟਰ ਡਿਜੀਟਲ ਦੇ ਵਿੱਚ।
ਹੂੰ ਹੂੰ
ਅੱਜ ਤੁਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਾਂ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜਦੋਂ ਗੱਲਾਂ ਕਰਦੇ ਨਾ AI ਦੀ,
ਹੂੰ ਜੀ।
ਵੀ AI ਯੁੱਗ ਆ ਗਿਆ, ਅਸੀਂ ਇਹ ਯੁੱਗ ਦੇ ਹਾਣੀ ਬਣਨਾ, ਅਸੀਂ ਸਾਰੇ ਮਹਿਕਮੇ ਨੂੰ ਕਰਨਾ, ਤੇ ਉਹਦੇ ਪਿੱਛੋਂ ਪੜ੍ਹ ਕੇ ਕਿੱਥੋਂ ਆਉਣਾ?
ਹੂੰ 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 ਉਹ ਤਾਂ ਕੰਪਿਊਟਰ ਤੋਂ ਹੀ ਪੜ੍ਹਨਾ।
ਕੰਪਿਊਟਰ ਤੋਂ ਪੜ੍ਹਨਾ।
ਹੂੰ ਜੀ।
ਹੁਣ ਕੰਪਿਊਟਰ ਦੀ ਹਾਲਤ ਹੈਗੀ ਆ ਕਿ 2009 ਜਿਹੜੇ ਕੰਪਿਊਟਰ ਫਿੱਟ ਕੀਤੇ ਆ ਤੇ ਉਹਨਾਂ ਦਾ ਤੇ ਹਾਰਡਵੇਅਰ ਸਾਰਾ ਖਤਮ ਹੋ ਚੁੱਕਾ।
ਹੂੰ ਹੂੰ ਬਿਲਕੁਲ।
2009 ਦਾ ਜਿਹੜੇ ਕੰਪਿਊਟਰ ਬਦਲੇ ਆ ਤੁਸੀਂ, ਉਹਨਾਂ ਦਾ ਹਾਰਡਵੇਅਰ ਔਰ ਪੀਸੀ ਬਹੁਤੇ ਖਰਾਬ ਪਏ ਆ।
ਹੂੰ
ਠੀਕ ਆ। ਫਿਰ ਇਹਨਾਂ ਨੇ ਸਭ ਤੋਂ ਮਾੜੀ ਗੱਲ ਕੀ ਹੈਗੀ ਆ ਕਿ ਜਦੋਂ ਤੁਹਾਡੇ ਕੋਲ ਇਕਵਿਪਮੈਂਟ ਹੀ ਨਹੀਂ ਗਏ ਅੱਜ ਦੇ ਹਾਣੀ, ਤੇ ਤੁਸੀਂ ਪੜ੍ਹਾਈ ਕਦੋਂ ਕਰਾਓਗੇ?
ਹੂੰ ਹੂੰ
ਠੀਕ ਆ। ਤੀਸਰੀ ਗੱਲ ਇਹ ਹੈਗੀ ਆ ਕਿ ਇਹਨਾਂ ਨੇ ਇਹ ਵੀ ਮੈਂ ਦੇਖਿਆ ਕਿ ਉਹਨਾਂ ਸਕੂਲਾਂ ਦੇ ਵਿੱਚ ਮੰਨ ਲਓ ਇੱਕ ਸਕੂਲ 700 ਵਿਦਿਆਰਥੀ ਪੜ੍ਹਦਾ ਸਰਕਾਰੀ 'ਚ, ਹੁਣ ਐਮੀਨੈਂਟ ਸਕੂਲ ਹੈਗਾ, ਜਦੋਂ ਇਹ ਨਵੇਂ ਬਣਿਆ ਐਮੀਨੈਂਟ ਸਕੂਲ, ਔਰ ਐਮੀਨੈਂਟ ਸਕੂਲ ਬਣਾ ਕੇ ਜਿਹੜੇ ਇਹਨਾਂ ਨੇ ਮਤਲਬ ਉਹਦਾ ਝੰਡਾ ਬੁਲੰਦ ਕੀਤਾ ਕਿ ਸਾਡੇ 117 ਪੰਜਾਬ 'ਚ ਐਮੀਨੈਂਟ ਸਕੂਲ ਆ, ਤੇ ਐਮੀਨੈਂਟ ਸਕੂਲਾਂ ਦਾ ਰਿਜ਼ਲਟ ਆਇਆ ਵੀ ਪਲੱਸ 2 ਦਾ, ਠੀਕ ਆ ਜੀ, 117 ਸਕੂਲਾਂ 'ਚੋਂ ਕੇਵਲ 2 ਵਿਦਿਆਰਥੀ ਪੰਜਾਬ ਮੈਰਿਟ 'ਚ ਆਏ।
ਹਾਂਜੀ। ਠੀਕ ਹੈ ਜੀ। ਹੂੰ ਹੂੰ ਜੀ। ਹੂੰ ਹੂੰ
ਫਿਰ ਐਮੀਨੈਂਟ ਕਿੱਦਾਂ ਹੋ ਗਏ? ਤੁਸੀਂ ਸਾਰੇ ਇਲਾਕੇ ਦੇ ਜਿਹੜੇ ਟੌਪ ਬੱਚੇ ਦਾਖਲ ਕਰਕੇ ਉਹਨੂੰ ਬਣਾਤਾ, ਐਮੀਨੈਂਟ ਸਕੂਲ ਬਣਾਤਾ, ਤੇ ਉਹ ਟੌਪ ਦੇ ਵਿੱਚੋਂ ਟੌਪ ਕੀ ਰਹਿ ਗਿਆ?
ਉਹ ਤਾਂ ਗਿਣਤੀ ਦੇ ਦੋ ਹੀ ਰਹਿ ਗਏ।
ਠੀਕ ਹੈ ਨਾ? 250 ਬੱਚਾ ਮੈਰਿਟ ਚ ਆਇਆ ਪੰਜਾਬ ਦਾ, ਤੇ ਐਮੀਨੈਂਟ 117 ਨੇ ਕਿੰਨੇ ਆਏ? ਦੋ। ਤੁਸੀਂ ਕਿੱਥੇ ਖੜੇ ਹੋ? ਇਹਦਾ ਮਤਲਬ ਕੀ ਹੈਗਾ ਕਿ ਤੁਹਾਡੇ ਉਹਨਾਂ ਸਕੂਲਾਂ 'ਚ ਉਹ ਫੈਸਿਲਿਟੀ ਹੈ ਨਹੀਂ ਜਿਹੜਾ ਦਾਅਵਾ ਕਰ ਰਹੇ ਆ।
ਬਿਲਕੁਲ ਸਹੀ ਜੀ।
ਫੈਸਿਲਿਟੀ ਇਹ ਨਹੀਂ ਕਿ ਤੁਹਾਡਾ ਗੇਟ ਬਹੁਤ ਸੋਹਣਾ ਬਣ ਗਿਆ। ਫੈਸਿਲਿਟੀ ਇਹ ਵੀ ਨਹੀਂ ਕਿ ਤੁਹਾਡੀਆਂ ਕੰਧਾਂ ਦੇ ਰੰਗ ਰੋਗਨ ਹੋ ਗਿਆ।
ਹੂੰ ਹੂੰ ਹੂੰ
ਤੇ ਫੈਸਿਲਿਟੀ ਇਹ ਵੀ ਨਹੀਂ ਗੀ ਤੁਹਾਡੀਆਂ ਮਤਲਬ ਇਹ ਜਿਹੜੀਆਂ ਪ੍ਰਯੋਗਸ਼ਾਲਾ ਹੈਗੀਆਂ, ਉਹ ਬਣਾਈਆਂ ਹੈਗੀਆਂ ਜਿਹੜੀਆਂ ਮਤਲਬ 20 ਸਾਲ ਪੁਰਾਣੀਆਂ ਚੱਲੀ ਜਾਂਦੀਆਂ।
ਹੂੰ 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 ਅਪਡੇਟਡ ਕਿ ਨਹੀਂ ਕਰਨੀ?
ਅਪਡੇਟ ਨਹੀਂ ਕੀਤਾ ਕੁਝ ਵੀ। ਲੇਕਿਨ ਸਕੂਲ ਦਾ ਨਾਮ ਬਦਲਣ ਨਾਲ ਸਕੂਲ ਨਹੀਂ ਅਪਗ੍ਰੇਡ ਹੋਇਆ।
ਬਿਲਕੁਲ ਸਹੀ ਜੀ।
ਤੁਸੀਂ ਉੱਥੇ ਪੂਰੇ ਲੈਕਚਰਰ ਨਹੀਂ ਦੇ ਸਕੇ ਅਜੇ ਤੱਕ। ਤੁਸੀਂ ਉਹਦੇ ਟੀਚਰਾਂ ਨੂੰ ਸੈਮੀਨਾਰ ਕਰਵਾ ਕੇ ਉਸ ਪੱਧਰ ਤੇ ਕਰ ਨਹੀਂ ਸਕੇ ਕਿ ਟੀਚਰਸ are also eminent. ਉਸੇ ਇੱਕ ਕਲਾਸ ਦੇ ਵਿੱਚ ਹੀ, ਇੱਕ ਕਲਾਸ ਦੇ ਵਿੱਚ ਜਿੱਥੇ ਬੱਚੇ ਬੈਠੇ ਐਮੀਨੈਂਟ ਸਕੂਲ 'ਤੇ ਬੈਠੇ ਹੈਗੇ ਆ, ਜਿੱਥੇ ਅਧਿਆਪਕ ਇੱਕ ਆ, ਸਿਲੇਬਸ ਇੱਕ ਹੈਗਾ, ਡੈਸਕਾਂ ਇੱਕ ਹੈਗੀਆਂ ਨੇ, ਯੂਨੀਫਾਰਮ ਦੋ ਹੈਗੀਆਂ, ਠੀਕ ਆ? ਉੱਥੋਂ ਤੁਸੀਂ ਕਿੱਥੋਂ ਉਮੀਦ ਰੱਖਦੇ ਚੰਗੀ ਤੁਸੀਂ? ਹੁਣ ਗੱਲ ਸੀ ਵੀ ਕੰਪਿਊਟਰ। ਹੁਣ ਕੰਪਿਊਟਰ ਜਿਹੜੇ ਹੈਗੇ ਆ, 24 ਕੰਪਿਊਟਰ ਪਏ ਇੱਕ ਸਕੂਲ 'ਚ, ਬੱਚੇ ਕਿੰਨੇ?
ਹੂੰ ਹੂੰ
700। ਤੇ ਜੇਕਰ 30 ਮਿੰਟ ਦਾ ਪੀਰੀਅਡ ਹੁੰਦਾ, ਹੈਨਾ, ਪਹਿਲਾਂ ਹੁੰਦੇ ਸੀ ਵੀ ਹਰ ਸਕੂਲ 'ਚ ਨਾ ਦੋ ਟੀਚਰ ਹੁੰਦੇ ਸੀ। ਕੰਪਿਊਟਰ ਟੀਚਰ, 700 ਬੱਚੇ, ਦੋ ਟੀਚਰ ਆ। ਜੇ ਉਹ ਕੋਈ 30 ਦੀ ਕਲਾਸ ਹੈਗੀ ਆ ਜਾਂ 40 ਦੀ ਕਲਾਸ ਹੈਗੀ ਆ, 20 ਬੱਚੇ ਥਿਊਰੀ ਕਰਦੇ ਸੀ ਕੰਪਿਊਟਰ ਦੀ, 20 ਬੱਚੇ ਪ੍ਰੈਕਟੀਕਲ ਕਰਦੇ ਸੀ।
ਪ੍ਰੈਕਟੀਕਲ ਕਰਦੇ।
ਇਹਨਾਂ ਨੇ ਕੀ ਕੀਤਾ ਕਿ ਇਸ ਚੀਜ਼ ਨੂੰ ਹਟਾ ਦਿੱਤਾ। ਇਹਨੂੰ ਹਟਾ ਕੇ ਕੀਤਾ ਕਿ ਅਧਿਆਪਕ ਦੇ 36 ਪੀਰੀਅਡ ਕਰਤੇ, ਵੀ 36 ਪੀਰੀਅਡ ਲਾਉਣੇ ਆ। ਹੁਣ 36 ਪੀਰੀਅਡ ਵੀ ਕੀ ਪ੍ਰੈਕਟੀਕਲ ਬਾਹਰ ਕੱਢਤਾ। ਹੁਣ 6ਵੀਂ ਤੋਂ ਲੈ ਕੇ 12ਵੀਂ ਤੱਕ 36 ਪੀਰੀਅਡ ਦੇ ਥਿਊਰੀ ਦੇ ਕਰਤੇ, ਪ੍ਰੈਕਟੀਕਲ ਕਦੋਂ ਕਰਾਊ? ਜਿਹੜੇ ਬੱਚੇ ਨੂੰ ਪ੍ਰੈਕਟੀਕਲ ਨਹੀਂ ਕਰਾਇਆ, ਤੇ ਜਦੋਂ ਤੁਸੀਂ ਪ੍ਰੈਕਟੀਕਲ ਤੇ ਕਰਾਉਣੇ ਹੈਗੇ ਆ, ਜਿੰਨੇ ਉਹਨੂੰ ਪੀਰੀਅਡ ਮਿਲਦੇ ਹੈਗੇ ਆ, ਤੇ ਮੈਂ ਉਹ ਸਾਰਾ ਐਨਾਲਿਸਿਸ ਕਰਕੇ ਦੇਖਿਆ ਸੀਗਾ ਕਿ ਇੱਕ ਸਾਲ 'ਚ ਇੱਕ ਬੱਚਾ ਕੇਵਲ ਕੰਪਿਊਟਰ ਕੋਲ 10 ਦਿਨ ਜਾਂਦਾ।
ਤੇ ਉਹਨੂੰ ਕਿੱਥੇ, ਉਹਦਾ ਗਿਆਨ ਕਿੱਥੇ ਹੋ ਜਾਣਾ ਫਿਰ?
ਇੱਕ ਬੱਚਾ ਜਿਹੜਾ ਇੱਕ ਸਾਲ 'ਚ 10 ਦਿਨ ਕੰਪਿਊਟਰ ਕੋਲ ਗਿਆ, ਠੀਕ ਹੈ ਜੀ, ਜੇ ਉਹਦਾ 2 ਦਿਨ, ਅੱਛਾ, ਫਿਰ ਦੂਜੇ ਮਿਡਲ ਸਕੂਲ ਹੈਗੇ ਆ ਸਰਕਾਰੀ, ਮਿਡਲ ਸਕੂਲਾਂ ਦੇ ਵਿੱਚ ਕੰਪਿਊਟਰ ਦਾ ਬੇੜਾ ਬਿਠਾਤਾ, ਉੱਥੇ ਟੀਚਰ ਹੀ ਹੈ ਨਹੀਂ।
ਜੀ ਜੀ ਹੂੰ ਜੀ
ਜੇ ਕੰਪਿਊਟਰ ਲਾਤੇ ਆ, ਉਹਦੇ 'ਚ ਹੈ ਵੀ ਸੈਕੰਡਰੀ ਦੇ ਥੱਲਿਓਂ ਕਰਤਾ ਵੀ ਤੁਸੀਂ ਦੋ ਟੀਚਰ ਸੀ, ਇਹਨਾਂ ਨੂੰ 2 ਦਿਨ ਦਿਓ ਸਕੂਲ 'ਚ।
ਹੂੰ ਹੂੰ
ਇੱਕ ਮਿਡਲ ਸਕੂਲ 'ਚ ਇੱਕ ਟੀਚਰ ਚਲੇ ਗਿਆ 2 ਦਿਨ ਵਾਸਤੇ, ਉਹ 2 ਦਿਨ ਗਿਆ ਤੇ 4-5 ਦਿਨ ਗਿਆ ਹੀ ਨਹੀਂ, ਸੰਡੇ ਵਿੱਚ ਪਾ ਕੇ। ਤੇ ਜਿਹੜਾ ਉਹ ਅਨਟੱਚ ਹੋ ਗਿਆ ਬੱਚਾ, 5 ਦਿਨ ਜੁੜ ਜੂ ਨਾਲ ਉਹਦੇ ਨਾਲ?
ਨਾ ਜੀ।
ਕਿਸੇ ਮਿਡਲ ਸਕੂਲ ਦੇ ਵਿੱਚ ਵੀ ਤੁਸੀਂ ਕੰਪਿਊਟਰ ਐਜੂਕੇਸ਼ਨ ਨੂੰ ਲਾਗੂ ਕਰਕੇ ਵੀ ਲਾਗੂ ਨਹੀਂ ਕਰ ਰਹੇ, ਤੁਹਾਨੂੰ ਦਿਖਾਈ ਨਹੀਂ ਦੇ ਰਿਹਾ। ਤੁਸੀਂ ਟੀਚਰ ਜਿਹੜਾ ਮਿਡਲ ਸਕੂਲ ਹੈਗਾ, ਚਾਹੇ ਉੱਥੇ 10 ਬੱਚੇ ਪੜ੍ਹਦੇ, ਕਿਉਂਕਿ ਤੁਹਾਡਾ ਮਿਡਲ ਸਕੂਲ ਆ, ਚਾਹੇ 25 ਪੜ੍ਹਦੇ ਆ, ਉੱਥੇ ਕੰਪਿਊਟਰ ਟੀਚਰ ਪੂਰਾ ਚਾਹੀਦਾ 6 ਦੇ 6 ਦਿਨ ਪੜ੍ਹਾਉਣ ਵਾਲਾ।
ਬਿਲਕੁਲ ਸਹੀ ਜੀ।
ਜਿੰਨੇ ਸਕੂਲ ਅਪਗ੍ਰੇਡ ਕੀਤੇ ਇਹਨਾਂ ਨੇ ਰਮਸਾ ਦੇ ਜਾਂ ਸਰਵ ਸਿੱਖਿਆ ਅਭਿਆਨ ਦੇ, ਠੀਕ ਆ, ਉੱਥੇ ਇਹਨਾਂ ਨੇ ਪੋਸਟ ਇੱਕ ਇੱਕ ਦਿੱਤੀ।
ਇੱਕ ਇੱਕ ਪੋਸਟ ਆ ਸਾਰੇ ਸਕੂਲ ਦੇ ਵਿੱਚ ਟੀਚਰ ਦੀ। ਲੇਕਿਨ ਉਹ ਉੱਥੇ ਕਹਿੰਦੇ ਵੀ ਤੇਰੇ ਤੇ ਪੀਰੀਅਡ 36 ਨਹੀਂ ਬਣੇ, ਜੇ ਨਹੀਂ ਬਣੇ ਤੇ ਤੁਹਾਡੇ ਫਿਰ ਉਹ ਦੂਜੇ ਸਕੂਲ 'ਚ ਲਾਵਾਂਗੇ, ਅੱਧੇ ਪੀਰੀਅਡ ਉੱਥੇ ਲਾ ਦੇ, ਉੱਥੇ ਲਾ। What is nonsense! ਗੱਲ ਹੈਗੀ ਸੀ ਵੀ ਕੰਪਿਊਟਰ ਦੇ ਥਿਊਰੀ ਦੇ ਤੇ ਪ੍ਰੈਕਟੀਕਲ ਦੇ ਬਰਾਬਰ ਪੀਰੀਅਡ ਹੁੰਦੇ ਔਰ ਟੀਚਰ ਨੂੰ ਕੰਪਿਊਟਰ ਦੇ ਐਜੂਕੇਸ਼ਨ ਨੂੰ ਸਮਰਪਿਤ ਕੀਤਾ ਜਾਂਦਾ। ਇਹ ਨਹੀਂ ਕਿ ਉਹਦੇ ਪੀਰੀਅਡ 14 ਬਣਦੇ, 14 ਬਣਦੇ ਤੇ ਫੇਰ ਕੀ ਆ? 14 ਪੀਰੀਅਡ ਤੇ ਪੂਰੇ ਲਵਾਓ, ਉਹਦੇ ਪੀਰੀਅਡ ਵਧਾਓ ਪ੍ਰੈਕਟੀਕਲ ਦੇ।
ਜੀ ਜੀ ਜੀ
ਫਿਰ ਤੁਸੀਂ ਉਹ ਕੰਪਿਊਟਰ ਐਜੂਕੇਸ਼ਨ ਦਾ ਸੁਪਨਾ ਲੈ ਸਕਦੇ ਆ, ਹਨਾ? ਜਦੋਂ ਤੁਸੀਂ ਅਧਿਆਪਕ ਹੀ ਨਹੀਂ ਪੂਰੇ ਦੇ ਰਹੇ, ਜਿਹੜੇ ਕੰਪਿਊਟਰ ਫੈਕਲਟੀ ਦੇ ਅਧਿਆਪਕ ਹੈਗੇ ਆ, ਤੁਸੀਂ ਪੂਰੇ ਨਹੀਂ ਕਰ ਰਹੇ, ਤੁਸੀਂ ਉਹ ਲੰਗੜਾ ਜਿਹਾ ਰੱਖਿਆ ਹੋਇਆ। ਜਿੰਨੇ ਤੁਸੀਂ ਸਕੂਲ ਅਪਗ੍ਰੇਡ ਕੀਤੇ ਹੈਗੇ, ਉਹਨਾਂ ਅਪਗ੍ਰੇਡ ਸਕੂਲਾਂ ਦੇ ਵਿੱਚ ਕੰਪਿਊਟਰਾਂ ਦੀ ਗਿਣਤੀ ਘੱਟ ਆ, ਸਕੂਲ ਸਟਰੈਂਥ 5 ਸਕੂਲ 6 ਪਏ ਹੈਗੇ ਆ। ਟੀਚਰ ਤੁਸੀਂ ਲਾਇਆ ਕਿ ਤੇਰੇ ਪੀਰੀਅਡ ਪੂਰੇ ਨਹੀਂ ਹੁੰਦੇ, ਹਨਾ? ਜਦੋਂ ਉਹਨਾਂ ਨੇ ਲਾਇਆ ਵੀ ਚਾਰ ਪੀਰੀਅਡ ਬਣਦੇ ਆ, ਜੇ 6ਵੀਂ, 7ਵੀਂ, 8ਵੀਂ, 9ਵੀਂ ਤੇ ਪੰਜ ਕਲਾਸਾਂ ਤੇ ਪੰਜ ਚੌਕਾ 20 ਆ, ਤੇ ਬਾਕੀ ਕਿਤੇ 12 ਪੀਰੀਅਡ ਕਿਤੇ ਹੋਰ ਲਾ ਕੇ, 16 ਪੀਰੀਅਡ ਹੋਰ ਲਾ ਕੇ ਤੇ ਦੂਜੇ ਸਕੂਲ ਦੇ ਉੱਤੇ ਤੁਸੀਂ ਇੱਕ ਜੇ ਦੋ ਸਕੂਲਾਂ 'ਚ ਵੰਡਤਾ, ਹਨਾ? ਨਾ ਉਧਰ ਜੋਗਾ ਨਾ ਦੋ ਬੇੜੀਆਂ 'ਚ ਪੈਰ ਰੱਖ ਕੇ ਬੰਦਾ ਪਾਰ ਨਹੀਂ ਹੁੰਦਾ।
ਨਾ ਇੱਧਰ ਨੂੰ। ਬਿਲਕੁਲ ਸਹੀ ਜੀ।
ਤੇ ਉਹ ਬੱਚਾ ਕਿੱਦਾਂ ਹੋ ਜੂ ਤੇ ਟੀਚਰ ਕਿੱਦਾਂ ਹੋ ਜੂ? ਬੇਸ਼ੱਕ ਬਹੁਤ ਸਾਰੇ ਕੰਪਿਊਟਰ ਟੀਚਰਸ ਨੇ ਬੜਾ ਜ਼ਿਆਦਾ ਕੰਮ ਕਰਦੇ ਆ, ਬੜਾ ਜ਼ਿਆਦਾ ਅਨੁਭਵੀ ਵੀ ਆ। ਪਿਛਲੇ ਸਾਲ ਪੂਰੇ ਪੰਜਾਬ 'ਚੋਂ ਇੱਕ ਕੰਪਿਊਟਰ ਟੀਚਰ ਸੀ ਨੈਸ਼ਨਲ ਅਵਾਰਡ ਮਿਲਿਆ ਜਿਹਨੂੰ, ਰਾਸ਼ਟਰੀ ਅਵਾਰਡ ਮਿਲਿਆ। ਉਹਨੇ ਨਵੀਆਂ ਖੋਜਾਂ ਦਿੱਤੀਆਂ, ਇਹਨੂੰ ਹੋਰ ਸਰਲ ਕੀਤਾ। ਠੀਕ ਆ? ਉਹਨਾਂ 'ਚ ਉਹ ਅੱਜ ਦੇ ਯੁੱਗ ਦੇ ਕੰਪਿਊਟਰ ਟੀਚਰ ਅੱਜ ਦੇ ਯੁੱਗ ਦਾ ਹਾਣੀ ਆ, ਹਨਾ? ਉਹ ਡਿਜੀਟਲ ਜਾਣਦਾ, ਉਹ AI ਜਾਣਦਾ, ਉਹ ਬੱਚਿਆਂ ਨੂੰ ਹੋਰ ਦੱਸਦਾ। ਇੱਥੇ ਬਹੁਤੇ ਬੱਚਿਆਂ ਨੂੰ ਤੇ 8ਵੀਂ ਤੱਕ ਵਿੰਡੋ ਨਹੀਂ ਖੋਲ੍ਹਣੀ ਆ ਰਹੀ।
ਜੀ ਹਾਂਜੀ, ਜਦ ਪ੍ਰੈਕਟੀਕਲ ਹੀ ਨਹੀਂ ਕਰਵਾਇਆ ਤੇ ਫਿਰ ਕਿੱਥੋਂ ਪਤਾ ਲੱਗੇਗਾ, ਹਨਾ ਜੀ?
ਕਈ ਬੱਚਿਆਂ ਨੇ ਕੰਪਿਊਟਰ ਨੂੰ ਬਾਹਰੋਂ ਦੇਖਿਆ ਵੀ ਕੰਪਿਊਟਰ ਰੂਮ ਆ ਸਾਡੇ, ਪਰ ਉੱਥੇ ਬਹਿਣਾ ਕਦੋਂ ਨੂੰ? ਤੁਸੀਂ ਸਿੱਖਿਆ ਕ੍ਰਾਂਤੀ ਕਿਹੜੀ ਦਾ ਭਰਮ ਪਾਲ ਰਹੇ ਹੋ? ਜਿੱਥੇ ਤੁਸੀਂ ਪੂਰੇ ਕੰਪਿਊਟਰ ਜਿੰਨੇ ਸਾਨੂੰ ਚਾਹੀਦੇ ਆ, ਕੰਪਿਊਟਰ ਲੈਬਸ ਆਧੁਨਿਕ ਚਾਹੀਦੀਆਂ।
ਹੂੰ ਹੂੰ ਹੂੰ।
ਜਿੱਥੇ 24 ਨਹੀਂ, ਜਿੱਥੇ 700 ਬੱਚਾ, ਉੱਥੇ 50 ਚਾਹੀਦੇ ਕੰਪਿਊਟਰ ਲੈਬ, ਉੱਥੇ ਟੀਚਰ ਹੋਣੇ ਚਾਹੀਦੇ ਆ, ਉਹਨਾਂ ਦੇ ਪ੍ਰੈਕਟੀਕਲ ਵੀ ਡਬਲ ਹੋਣੇ ਚਾਹੀਦੇ ਹੈਗੇ ਆ, ਤਾਂ ਕਿ ਕੰਪਿਊਟਰ ਐਜੂਕੇਸ਼ਨ ਜਾ ਕੇ ਬੱਚਾ ਉਹ ਸਾਰਾ ਕੋਈ ਉਹ ਕਰ ਸਕੇ ਜੋ ਉਹ ਅੱਜ ਦੇ ਯੁੱਗ ਦੀ ਲੋੜ ਹੈਗੀ ਆ।
ਜੀ ਬਿਲਕੁਲ।
ਅਸੀਂ ਕਹਿੰਦੇ ਅਸੀਂ ਡਿਜੀਟਲ ਯੁੱਗ 'ਚ ਆ ਕੇ ਅਸੀਂ ਹਾਣੀ ਬਣ ਗਏ ਆ, ਅਸੀਂ ਗਲੋਬੀਕਲ ਹੋ ਗਏ ਆ, ਤੇ ਜਦੋਂ ਅਸੀਂ ਆਪਣੇ ਇੱਕ ਸਰਕਾਰੀ ਸਕੂਲ ਤੋਂ ਪ੍ਰਾਈਵੇਟ ਸਕੂਲ ਦੇਖਦੇ ਹਾਂ, ਬਰਾਬਰ ਵੇਖਦੇ ਹਾਂ, ਅਸੀਂ ਅੱਧੇ ਵੀ ਨਹੀਂ ਹੁੰਦੇ। ਫਿਰ ਤੁਸੀਂ ਕਿੱਦਾਂ ਕਹੋਗੇ ਵੀ ਮਾਨ ਸਾਹਿਬ ਦਾ ਰੌਲਾ ਪਾਉਂਦੇ ਆ ਕਿ ਤੁਸੀਂ ਜਿਹੜੇ ਸਕੂਲ ਤੁਸੀਂ ਚੁਆਇਸ ਕਰਨਾ, ਪੜ੍ਹਾਈ ਤੁਹਾਨੂੰ ਬਰਾਬਰ ਮਿਲੂਗੀ। ਤੁਸੀਂ ਸਰਕਾਰੀ ਜਾਣਾ ਕਿ ਪ੍ਰਾਈਵੇਟ ਜਾਣਾ, ਤੁਸੀਂ ਪੈਸੇ ਦੇਣੇ ਆ ਕਿ ਮੁਫਤ ਪੜ੍ਹਨਾ, ਪਰ ਤੁਹਾਨੂੰ ਪੜ੍ਹਾਈ ਪੜ੍ਹਾਈ ਕੀ ਕੰਪਿਊਟਰ ਨੂੰ ਮੱਥਾ ਟੇਕ ਕੇ ਜਾਣਾ। ਜਿਹੜੇ ਮੁਰਦਾ ਕੰਪਿਊਟਰ ਹੋ ਚੁੱਕੇ ਆ, ਮੁਰਦਾ ਕੰਪਿਊਟਰ ਹੋ ਚੁੱਕੇ ਆ। ਤੁਸੀਂ ਉਹਨਾਂ ਦੀ ਪੜ੍ਹਾਈ ਕਦੋਂ ਹੋਣੀ ਆ? ਤੁਸੀਂ ਫਿਕਰ ਕੀ ਕਰ ਰਹੇ ਹੋ? ਫਿਰ ਚਾਹੀਦਾ ਆਮ ਆਦਮੀ ਪਾਰਟੀ ਦਾ ਬੱਚਾ, ਆਮ ਆਦਮੀ ਪਾਰਟੀ ਦਾ ਨਹੀਂ, ਆਮ ਆਦਮੀ ਦਾ ਬੱਚਾ। ਆਮ ਦਾ ਮਤਲਬ ਔਕਾਤ ਨਹੀਂ, ਜਿਹੜਾ ਲੈਂਡਲੋਰਡ ਨਹੀਂ, ਜਿਹੜਾ ਕੋਈ ਜ਼ਗੀਰਦਾਰ ਨਹੀਂ, ਜਿਹੜਾ ਕੋਈ VIP ਨਹੀਂ, ਉਹਦਾ ਬੱਚਾ, ਆਮ ਕਿਸਾਨ ਦਾ ਬੱਚਾ, ਆਮ ਮਜ਼ਦੂਰ ਦਾ ਬੱਚਾ, ਉਹਦੇ ਭਵਿੱਖ ਲਈ ਤੁਸੀਂ ਕੀ ਕਰ ਰਹੇ ਹੋ?
ਜੀ ਜੀ ਜਿਹੜੇ VIP ਨਹੀਂ,
ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਤੁਸੀਂ ਇਹੋ ਜਿਹੀ ਲੈ ਕੇ ਆਏ ਆ, ਉਹ ਸਾਰੇ ਸਕੂਲ ਕਰਜ਼ਾਈ ਕਰਤੇ ਆ, ਅਧਿਆਪਕ ਕਰਜ਼ਾਈ ਕਰਤੇ ਆ। ਇੱਕ ਫੰਕਸ਼ਨ ਕੀਤਾ ਹੈਗਾ ਉੱਥੇ, ਪੱਥਰ ਲਾਇਆ, ਹਨਾ। ਮੈਂ ਇੱਕ ਸਕੂਲ ਦੇਖਿਆ ਕਿ ਮੈਂ ਤੁਹਾਡਾ ਕਿੱਡਾ ਕਿੱਡਾ ਫੰਕਸ਼ਨ ਸੀਗਾ, ਕਿੰਨਾ ਕੁ ਪੈਸੇ ਖਰਚੇ ਸੀਗੇ ਜਿਹੜਾ ਉਦਘਾਟਨ ਕੀਤਾ?
ਅੱਛਾ ਜੀ,
ਕਹਿੰਦੇ ਜੀ ਉਹ ਆਇਆ ਸੀ 1,54,000 ਰੁਪਇਆ ਆਇਆ ਸੀਗਾ ਸਾਡੇ ਬਾਥਰੂਮ ਬਣਾਉਣ ਦਾ।
ਅੱਛਾ ਜੀ,
ਤੇ ਮੈਂ ਕਿਹਾ ਫੰਕਸ਼ਨ ਤਾਂ ਬਹੁਤ ਵੱਡਾ ਕੀਤਾ ਤੁਸੀਂ। ਕਹਿੰਦਾ ਉਹ ਤੇ ਸਾਡਾ ਖਰਚਾ ਆਇਆ 1,10,000।
ਫੰਕਸ਼ਨ ਤੇ ਆ ਗਿਆ ਇੰਨਾ ਖਰਚਾ।
1,10,000 ਫੰਕਸ਼ਨ ਤੇ ਆ ਗਿਆ, 1,54,000 ਉਹਨਾਂ ਦਾ ਸਮਾਨ ਲੱਗਾ। ਤੇ ਉਹ 1,10,000 ਕਿੱਥੋਂ ਆ? ਜੇਬਾਂ ਤੁਹਾਡੀਆਂ, ਟੀਚਰਾਂ ਅਧਿਆਪਕਾਂ ਦੇ ਕੋਲ। ਫਿਰ ਉੱਥੇ ਜਿਹੜੇ ਵੀ ਨੱਥੂ ਖੈਰਾ ਇਕੱਠੇ ਕੀਤੇ ਹੁੰਦੇ ਉਹਨਾਂ ਦੇ ਨਾਲ, ਜਿਹੜੇ VIP ਨਾਲ ਗਏ ਹੁੰਦੇ ਆ, ਉਹ ਸਾਰਿਆਂ ਨੂੰ ਸਨਮਾਨ ਦਿਓ ਕਿ ਉਹਨਾਂ ਨੇ ਕਿਹੜਾ ਵੀ ਐਵਰੈਸਟ ਚੋਟੀ ਤੇ ਝੰਡਾ ਕੱਢਿਆ। ਤੁਸੀਂ ਜਿਹਨੂੰ ਭੇਜਿਆ ਹੈਗਾ, ਤੁਸੀਂ ਉਹਦਾ ਸਨਮਾਨ ਕਰ ਦਿਓ। ਸਾਡਾ ਇੱਕ ਰਵਾਇਤ ਹੈਗੀ ਹੈ, ਇਹਦੀ ਟੋਕਨ ਆਫ ਲਵ, ਠੀਕ ਨਾ, ਜੋ ਸਾਡੇ ਕੋਲ ਆਇਆ ਵਾ ਤੇ ਅਸੀਂ ਉਹਨੂੰ ਬਣਦਾ ਸਨਮਾਨ ਦੇਣਾ ਹੈਗਾ, ਹਨਾ।
ਜੀ ਜੀ,
ਤੇ ਤੁਸੀਂ ਉਸ ਫੌਜ ਨੂੰ ਦੇਈ ਜਾਂਦੇ, ਬਿਨਾਂ ਨੂੰ ਕਰਾਈ ਜਾਂਦੇ ਆ। ਤੁਸੀਂ ਕਹਿ ਰਹੇ ਤੁਹਾਡੇ ਦੁਪਹਿਰੇ ਫੰਕਸ਼ਨ, ਲੰਚ ਵੀ ਰੱਖਿਓ ਉੱਥੇ ਸਾਰਿਆਂ ਨੇ, ਹਨਾ। ਮਤਲਬ ਜਿਹੜਾ ਇਹ ਦਿਖਾਵਾ ਆਇਆ, ਇਸ ਦਿਖਾਵੇ ਵਿੱਚ ਲੋਕ ਟੀਚਰ ਵੀ ਉਜਾੜੇ। ਤੁਸੀਂ ਜਿਹੜਾ ਅਧਿਆਪਕ ਦੇਣਾ ਸੀ ਕੰਪਿਊਟਰ ਐਜੂਕੇਸ਼ਨ ਲਈ,
ਜੀ ਜੀ,
ਜਿਹੜਾ ਮਤਲਬ ਪੂਰੇ ਉਹਨੇ ਵਿਸ਼ਵ ਹਾਣੀ ਹੋਣਾ ਸੀ ਬੱਚੇ ਨੇ, ਹਨਾ, ਤੁਸੀਂ ਅਧਿਆਪਕ ਹੀ ਗਵਾਤਾ। ਫਿਰ ਜਦੋਂ ਤੁਹਾਡੇ ਕੋਲ ਅਧਿਆਪਕ ਹੀ ਗਵਾਚ ਗਿਆ ਵਾ, ਤੁਹਾਡੇ ਕੋਲ ਉਹ ਕੰਪਿਊਟਰ ਜਿਹੜੇ ਅੱਜ ਦੇ ਯੁੱਗ ਦੇ ਮੁਕਾਬਲੇ ਹੈ ਹੀ ਨਹੀਂਗਾ, ਮਟੀਰੀਅਲ ਹੀ ਹੈ ਨਹੀਂ। ਸਕੂਲਾਂ 'ਚ ਕੰਪਿਊਟਰ ਤੇ ਪਏ ਆ, ਜੇ 24 ਕੰਪਿਊਟਰ ਪਏ ਤਾਂ 12 ਖਰਾਬ ਆ।
ਜੀ,
ਠੀਕ ਆ। ਫਿਰ ਉਹਨਾਂ ਦੇ ਪੀਸੀ ਉੜੇ ਪਏ ਆ, ਠੀਕ ਆ, ਹਾਰਡਵੇਅਰ ਸਾਰਾ ਖਤਮ ਹੋ ਚੁੱਕਾ ਹੈਗਾ। ਜਿਹੜੀ ਨਵੇਂ ਯੁੱਗ ਦੀਆਂ ਪਰਿਵਰਤਨ ਆ ਰਿਹਾ ਕੰਪਿਊਟਰ ਦੇ ਵਿੱਚ, ਕੰਪਿਊਟਰ ਐਜੂਕੇਸ਼ਨ ਅਜਿਹਾ ਐਜੂਕੇਸ਼ਨ ਜਿਹੜੀ ਸਲੋ ਨਹੀਂ ਚੱਲਦਾ, ਬੜਾ ਫਾਸਟ ਹੈਗੀ।
ਬਿਲਕੁਲ ਸਹੀ।
ਹਰ ਨਵੀਂ ਡਿਸਕਵਰੀ ਡੇਲੀ ਆ ਰਹੀ ਹੈ,
ਡੇਲੀ ਡੇਲੀ ਆ ਰਿਹਾ ਜੀ,
ਹਨਾ। ਨਵੀਂ ਇਨਵੈਂਸ਼ਨ ਡਿਸਕਵਰੀ ਡੇਲੀ ਆ ਰਹੀ ਹੈ। ਜਿਹੜੀ ਨਵੀਂ ਇਨਵੈਂਸ਼ਨ ਤੇ ਡਿਸਕਵਰੀ ਦੇ ਹਾਣ ਦਾ ਕਦੋਂ ਕਰਾਂਗੇ? ਜਦੋਂ ਤੁਹਾਡਾ ਅਧਿਆਪਕ ਉੱਥੋਂ ਉਸ ਹਾਣੀ ਹੋਊਗਾ।
ਬਿਲਕੁਲ।
ਅਧਿਆਪਕ ਹਾਣੀ ਹੋਵੇ ਕੀ ਕਰੂਗਾ? ਜਦੋਂ ਉਹਦੇ ਕੋਲ ਕੰਪਿਊਟਰ, ਕੋਈ ਮਟੀਰੀਅਲ ਹੋਊਗਾ। ਮਟੀਰੀਅਲ ਉਹਦਾ ਕਦੋਂ ਕੰਮ ਕਰੂਗਾ? ਜਦੋਂ ਕੋਈ ਵਿਦਿਆਰਥੀ ਹੋਣਗੇ। ਕਈ ਸਕੂਲਾਂ 'ਚ ਵਿਦਿਆਰਥੀ ਹੈ ਨਹੀਂ, ਕਈ ਸਕੂਲਾਂ 'ਚ ਕੰਪਿਊਟਰ ਹੈ ਨਹੀਂ। ਜਿਨ੍ਹਾਂ 'ਚ ਕੰਪਿਊਟਰ ਹੈਗੇ ਤੇ ਵਿਦਿਆਰਥੀ ਹੈ ਨਹੀਂ, ਜਿੱਥੇ ਵਿਦਿਆਰਥੀ ਹੈਗੇ ਤੇ ਕੰਪਿਊਟਰ ਹੈ ਨਹੀਂ, ਤੇ ਜਿੱਥੇ ਦੋਵੇਂ ਹੈਗੇ ਉੱਥੇ ਅਧਿਆਪਕ ਹੈ ਨਹੀਂ।
ਇਹ ਚੀਜ਼ਾਂ ਨੂੰ ਬੈਲੈਂਸ ਕਰਨ ਦੇ ਬਾਰੇ ਸਰਕਾਰ ਦਾ ਜ਼ਿਆਦਾ ਫਰਜ਼ ਬਣਦਾ ਜੀ।
ਤੁਸੀਂ ਮਾਡਰਨ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹਾਂ, ਲੇਕਿਨ ਜਿਹੜੀ ਕੰਪਿਊਟਰ ਕ੍ਰਾਂਤੀ ਆ,
ਜੀ ਜੀ,
ਜਿਹੜੀ ਡਿਜੀਟਲ ਕ੍ਰਾਂਤੀ ਆ, ਉਹਦੇ ਹਾਣ ਦੇ ਕਦੋਂ ਬਣਨਾ? ਉਹ ਤੁਹਾਡੇ ਕੋਈ ਸਕੂਲ ਨਹੀਂ, ਤੁਹਾਡੇ 117 ਐਮਐਨ ਸਕੂਲ ਵੀ ਨਹੀਂ ਹੋਏ।
ਹੂੰ ਜੀ।
ਹਨਾ, ਜਿਹੜੇ ਤੁਹਾਡੇ 17,000 ਸਕੂਲ ਛੱਡੋ ਪਰੇ ਜਿਹੜੇ ਚੱਲਦੇ ਪੰਜਾਬ ਦੇ, ਜਿਹੜਾ 1700 ਸੀਨੀਅਰ ਸੈਕੰਡਰੀ ਛੱਡੋ ਤੁਸੀਂ, 1800 ਮਿਡਲ ਵਾ ਜਾਂ ਹਾਈ ਹੈਗਾ, ਤੁਸੀਂ ਉਹ ਛੱਡ ਦਿਓ, ਤੁਸੀਂ 117 ਸਕੂਲ ਤੇ ਕਰਕੇ ਦਿਖਾ ਦਿਓ ਮੈਨੂੰ। ਤੁਸੀਂ ਉਹ ਵੀ ਨਹੀਂ ਐਮੀਨੈਂਟ ਸਕੂਲ ਕਰ ਨਾਂ ਲਿਖਤਾ ਬੜਾ ਵਧੀਆ, ਲੇਕਿਨ ਤੁਹਾਡੇ ਉੱਥੇ ਦੇ ਕੰਪਿਊਟਰ ਜਿਹੜੇ ਹੈਗੇ ਆ, ਮੈਂ ਦੇਖਿਆ, ਹਨਾ, ਖਸਤਾ ਹਾਲਤ ਵਿੱਚ ਉਹਨਾਂ ਦੇ ਵਿੱਚ ਚੱਲਦੇ ਨਹੀਂ, ਕਹਿੰਦੇ ਕੀ ਕਰੀਏ, ਹਨਾ।
ਖਸਤਾ ਹਾਲਤ,
ਇੱਕ ਇੱਕ ਚਲਾਈ ਜਾ, ਜਿਹੜਾ ਡਾਕ ਕੱਢਣੀ, ਜਿਹੜੀ ਸਕੂਲ ਦੀ ਡਾਕ ਕੱਢਣੀ ਨਹੀਂ, ਉਹਦੇ ਲਈ ਚੱਲਦਾ, ਇੱਕ ਚੱਲਦਾ। ਤੇ ਫਿਰ ਉਸ ਬੱਚੇ ਕੀ ਕਰਨਗੇ? ਬੱਚਿਆਂ ਨਾਲ ਨਾ ਧੋਖਾ ਕਰੋ, ਕਿਉਂਕਿ ਬੱਚੇ ਉਹ ਬੱਚੇ ਆ ਜਿਹੜੇ ਤੁਹਾਨੂੰ ਤੁਹਾਡੇ ਵੋਟਰ ਵਾ, ਜਿਹਨਾਂ ਦੇ ਮਾਪੇ ਕਦੀ ਬਿਰਲੇ ਟਾਟੇ ਨਹੀਂ ਲਾਈਨ 'ਚ ਖੜ ਕੇ ਵੋਟ ਪਾਉਣ ਜਾਂਦੇ।
ਜੀ
ਇਹ ਮਜ਼ਦੂਰ, ਕਿਸਾਨ, ਆਮ ਆਦਮੀ ਵੋਟ ਪਾਉਣ ਜਾਂਦਾ। ਬਈ ਉਹਨਾਂ ਦੇ ਬੱਚਿਆਂ ਦਾ ਭਵਿੱਖ ਨਾਲ ਨਾ ਖੇਡੋ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ?
ਬਿਲਕੁਲ ਜੀ,
ਇਹ ਆ ਗੱਲ।
ਸੋ ਖਹਿੜਾ ਸਾਹਿਬ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਕੰਪਿਊਟਰ ਸਿੱਖਿਆ ਨੂੰ ਮਜ਼ਬੂਤ ਕਰਨ ਦੇ ਸਰਕਾਰੀ ਦਾਅਵਿਆਂ ਦੇ ਬਾਵਜੂਦ ਕੰਪਿਊਟਰ ਫੈਕਲਟੀ ਅਧਿਆਪਕਾਂ ਦੀ ਸਥਿਤੀ ਲੰਬੇ ਸਮੇਂ ਤੋਂ ਨਿਮਨ ਤੇ ਅਣਗੌਲੀ ਹੀ ਰਹੀ ਹੈ। ਪਿਛਲੇ ਕੁਝ ਸਮੇਂ ਦੇ ਵਿੱਚ ਇਹਨਾਂ ਅਧਿਆਪਕਾਂ ਨੇ ਆਪਣੇ ਹੱਕਾਂ ਅਤੇ ਅਧਿਕਾਰਾਂ ਦੀ ਮੰਗ ਨੂੰ ਲੈ ਕੇ ਸੰਘਰਸ਼ ਦਾ ਰਾਹ ਅਪਣਾਇਆ। ਇਸ ਸੰਘਰਸ਼ ਦੇ ਵਿੱਚ ਕੰਪਿਊਟਰ ਫੈਕਲਟੀ ਅਧਿਆਪਕਾਂ ਨੇ ਨਾ ਸਿਰਫ ਰੋਸ ਪ੍ਰਦਰਸ਼ਨ ਕੀਤੇ ਅਤੇ ਧਰਨੇ ਵੀ ਦਿੱਤੇ, ਸਗੋਂ ਮਰਨ ਵਰਤ ਵਰਗੇ ਸਖਤ ਕਦਮ ਵੀ ਚੁੱਕੇ। ਪਰ ਸਵਾਲ ਇੱਥੇ ਇਹ ਉੱਠਦਾ ਹੈ ਵੀ ਕੀ ਇਸ ਲੰਬੇ ਅਤੇ ਸਖਤ ਸੰਘਰਸ਼ ਦੇ ਬਾਅਦ ਕੰਪਿਊਟਰ ਫੈਕਲਟੀ ਅਧਿਆਪਕਾਂ ਨੂੰ ਅਸਲ ਦੇ ਵਿੱਚ ਕੀ ਹਾਸਲ ਹੋਇਆ? ਕੀ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਪੂਰੀ ਤਰ੍ਹਾਂ ਮੰਨਿਆ, ਜਾਂ ਫਿਰ ਇਹ ਸੰਘਰਸ਼ ਸਿਰਫ ਅਧੂਰੇ ਵਾਅਦਿਆਂ ਅਤੇ ਅਣਸੁਣੀਆਂ ਅਪੀਲਾਂ ਦਾ ਹੀ ਹਿੱਸਾ ਬਣ ਕੇ ਰਹਿ ਗਿਆ? ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਗੱਲ ਹੈਗੀ ਆ ਕਰਮ ਜੀ ਵੀ ਜਿਹੜੀ ਨਾ ਉੱਤਰ ਆਧੁਨਿਕ ਸਿੱਖਿਆ ਹੈਗੀ ਆ, ਉਹ ਕੰਪਿਊਟਰ ਸਿੱਖਿਆ ਹੈਗੀ ਆ, ਤੇ ਜਿਹੜੇ ਉਹਦੇ ਟੀਚਰਸ ਹੈਗੇ ਆ, ਉਹ ਵੀ ਬਿਲਕੁਲ ਮਾਡਰਨ ਐਜੂਕੇਸ਼ਨ ਦੇ ਮਤਲਬ ਨਿਪੁੰਨ ਹੈਗੇ ਆ।
ਜੀ।
ਸਰਕਾਰਾਂ ਨੇ ਪਹਿਲਾਂ ਦੇ ਨਾ ਇੱਕ ਮਤਲਬ ਪ੍ਰੈਕਟਿਸ ਕੰਪਨੀ ਸੀ ਜਿਹਨੇ ਮਤਲਬ ਟੀਚਰ ਰੱਖੇ ਸੀਗੇ ਪਹਿਲਾਂ, ਇੱਕ ਟ੍ਰਾਇਲ ਬੇਸ ਰੱਖੇ ਸੀਗੇ।
ਠੀਕ ਹੈ ਜੀ।
ਤੇ ਉਦੋਂ ਨਾ ਬੱਚਿਆਂ ਦੇ ਕੋਲੋਂ ਫੀਸ ਲਈ ਜਾਂਦੀ ਸੀ, 6ਵੀਂ ਤੋਂ ਲੈ ਕੇ 8ਵੀਂ ਤੱਕ 20 ਰੁਪਏ ਫੀਸ ਸੀ, ਉੱਪਰ 30 ਰੁਪਏ ਸੀ, 40 ਰੁਪਏ ਸੀ। ਉਹ ਜਿਹੜੇ ਪੈਸੇ ਇਕੱਠੇ ਹੁੰਦੇ ਸੀਗੇ, ਉਹ ਜਿਹੜੇ ਕੰਪਿਊਟਰ ਅਧਿਆਪਕ ਰੱਖੇ ਸੀ, ਉਹਨਾਂ ਨੂੰ ਤਨਖਾਹ
ਦਿੱਤੀ ਜਾਂਦੀ ਹੈ। ਠੀਕ ਹੈ ਜੀ।
ਫਿਰ ਹੌਲੀ ਹੌਲੀ ਇਹ ਹੋ ਗਿਆ ਕਿ ਜਦੋਂ ਨਾ ਮਤਲਬ ਇਹ ਰੂਲ ਬਣ ਗਿਆ ਕਿ 8ਵੀਂ ਤੱਕ ਦੇ ਬੱਚਿਆਂ ਦੇ ਕੋਲੋਂ ਤੇ ਆਪਾਂ ਪੈਸਾ ਲੈਣਾ ਹੀ ਕੋਈ ਨਹੀਂ, ਸਰਕਾਰ ਦੀ ਡਿਊਟੀ ਬਣਦੀ ਆ ਕਿ 14 ਸਾਲ ਤੱਕ ਦੇ ਬੱਚਿਆਂ ਨੂੰ ਮੁਫਤ ਪੜ੍ਹਾਵੇ।
ਹੂੰ ਜੀ। ਹੂੰ ਹੂੰ
ਤੇ ਜਦੋਂ ਮੁਫਤ ਪੜ੍ਹਾਵੇ ਤੇ ਉਹ ਕੰਪਿਊਟਰ ਟੀਚਰ ਨੂੰ ਕੌਣ ਕਿੱਥੋਂ ਤਨਖਾਹ ਮਿਲਣੀ ਹੈ? ਫਿਰ ਕੰਪਿਊਟਰ ਟੀਚਰਾਂ ਨੇ ਵੀ ਸੰਘਰਸ਼ ਕੀਤਾ ਵੀ ਅਸੀਂ ਸਰਕਾਰੀ ਮੁਲਾਜ਼ਮ ਹਾਂ, ਸੱਚੀ ਮੁੱਚੀ ਸਰਕਾਰੀ ਹਾਂ ਅਸੀਂ, ਅਸੀਂ ਤੇ ਪ੍ਰਾਈਵੇਟ ਕੰਪਨੀ ਦੇ ਬੱਚੇ ਅਧਿਆਪਕ ਰਹਿ ਗਏ ਹਾਂ, ਸਾਡੇ ਕੋਲ ਫੈਸਿਲਿਟੀ ਨਹੀਂ। ਸ਼੍ਰੋਮਣੀ ਅਕਾਲੀ ਦਲ ਸਰਕਾਰ ਸੀ ਬਾਦਲ ਸਾਹਿਬ ਦੀ, ਉਹਨਾਂ ਨੇ ਲੜਾਈ ਲੜੀ, ਆਪਣਾ ਪੱਖ ਦੱਸਿਆ ਤੇ ਸਰਕਾਰ ਨੂੰ ਦੱਸਿਆ ਕਿ ਜਿਹੜਾ ਤੁਸੀਂ ਸੁਪਨਾ ਲਿਆ ਹੈਗਾ ਵੀ ਅੱਜ ਦੇ ਇਹਨਾਂ ਬੱਚਿਆਂ ਨੂੰ ਅਸੀਂ ਕੰਪਿਊਟਰ ਐਜੂਕੇਸ਼ਨ ਨਾਲ ਉੱਤਰ ਆਧੁਨਿਕ ਬਣਾਉਣਾ ਹੈਗਾ, ਠੀਕ ਹੈ ਨਾ, ਇਹਨੂੰ ਇਸ ਨਵੇਂ ਵਿਗਿਆਨ ਯੁੱਗ ਵਿੱਚ ਖੜੇ ਕਰਨਾ ਹੈਗਾ, ਇਹਨੂੰ ਗਲੋਬੀਕਲ ਸੋਚ ਪੈਦਾ ਕਰਨੀ ਹੈਗੀ ਆ, ਤੇ ਫਿਰ ਤੁਸੀਂ ਸਾਨੂੰ ਕਿੱਥੇ ਖੜਾ ਕੀਤਾ?
ਹੂੰ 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 ਹੂੰ
ਫਿਰ ਇਸ ਐਜੂਕੇਸ਼ਨ ਨੂੰ ਲਾਗੂ ਕਰੋ, ਪ੍ਰੈਕਟੀਕਲ ਕਰੋ। ਚਲੋ ਸਰਕਾਰ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਨਾ ਇਹਨਾਂ ਟੀਚਰਾਂ ਨੂੰ ਮਤਲਬ ਸਾਰਾ ਗਵਰਨਮੈਂਟ ਚ ਲੈ ਲਿਆ, ਰੱਖਿਆ ਉਹਨਾਂ ਨੇ ਕੰਪਨੀ 'ਚ ਹੀ ਤੇ ਇੱਕ ਪੇ ਸਕੇਲ ਦੇ ਦਿੱਤਾ।
ਠੀਕ ਹੈ ਜੀ।
ਪੇ ਸਕੇਲ ਦੇ ਦਿੱਤਾ। ਪੇ ਸਕੇਲ ਦੇਣ ਤੋਂ ਬਾਅਦ ਮਤਲਬ ਬਾਅਦ 'ਚ ਕਾਂਗਰਸ ਸਰਕਾਰ ਵੀ ਆਈ ਆ, ਉਹਨਾਂ ਨੇ ਲੈਟਰਸ ਵੀ ਇਸ਼ੂ ਕਰਤੇ ਵੀ ਨਾਓ you regular, ਤੁਹਾਨੂੰ ਜਿਹੜੇ ਰੈਗੂਲਰ ਅਧਿਆਪਕ ਹੈਗੇ ਸਰਕਾਰੀ ਸਕੂਲਾਂ ਦੇ ਅਧਿਆਪਕ, ਉਹਨਾਂ ਵਰਗਾ ਸਭ ਕੁਝ ਮਿਲੇਗਾ। ਸਾਰਿਆਂ ਦੀ ਤਨਖਾਹ ਭਾਵੇਂ ਮਤਲਬ ਕੇਂਦਰੀ ਪੂਲ 'ਚ ਆਉਂਦੀ ਹੈ, ਜਿਹੜਾ ਪੰਜਾਬ ਦਾ ਕੇਂਦਰੀ ਪੂਲ ਹੈ, ਬਜਟ 'ਚ ਆਉਂਦੀ ਹੈ।
ਜੀ ਜੀ।
ਹੁਣ ਬਜਟ ਹੁਣ ਉਹ ਕਿਸੇ ਪ੍ਰੈਕਟਿਸ ਕੰਪਨੀ ਦਾ ਨਹੀਂਗਾ ਬਜਟ, ਕੰਪਨੀ ਪਰੇ ਹੋ ਗਈ ਹੈ।
ਜੀ,
ਜਦੋਂ ਸਰਕਾਰੀ ਬਜਟ ਬਣਦਾ, ਸਰਕਾਰੀ ਲਈ ਹੁੰਦਾ, ਤੇ ਫਿਰ ਉਹਨਾਂ ਨੂੰ ਤਨਖਾਹ ਪੂਰੀ ਕਦੋਂ ਮਿਲਣੀ ਹੈ? ਤੁਸੀਂ ਉਹਨਾਂ ਨੂੰ ਪੇ ਸਕੇਲ ਦੇ ਦਿੱਤਾ। ਉਹਨਾਂ ਕੰਪਿਊਟਰ ਅਧਿਆਪਕਾਂ ਦੇ ਵਿੱਚੋਂ ਬਹੁਤ ਸਾਰੇ ਅਧਿਆਪਕ ਜਿਹੜੇ ਜੌਬ ਕਰਦੇ ਸੀ, ਉਹਨਾਂ ਨੇ ਨਵੀਆਂ ਤਰੱਕੀਆਂ ਤੇ ਲੈ ਲਈਆਂ, ਪ੍ਰਿੰਸੀਪਲ ਬਣ ਗਏ, ਹੈਡਮਾਸਟਰ ਬਣ ਗਏ ਕਾਬਲੇ ਹਿਸਾਬ ਨਾਲ, ਅਵਾਰਡ ਵੀ ਲੈ ਗਏ ਬੜੇ ਵੱਡੇ ਵੱਡੇ, ਲੇਕਿਨ ਐਜ਼ ਏ ਕੰਪਿਊਟਰ ਅਧਿਆਪਕ ਪਿੱਛੇ ਬੈਠੇ ਰਹਿ ਗਏ। ਉਹਨਾਂ ਨੂੰ ਤੁਸੀਂ ਚਿੱਠੀਆਂ ਕੱਢ ਕੇ, ਸਰਕੂਲਰ ਕੱਢ ਕੇ ਸਰਕਾਰੀ ਪੂਰਾ ਮਤਲਬ ਆਪਣੀ ਗਜਟ 'ਚ ਪਾ ਕੇ ਵੀ ਲਾਗੂ ਨਹੀਂ ਕੀਤਾ ਕਿਸੇ ਸਰਕਾਰ ਨੇ।
ਜੀ ਜੀ,
ਆ ਮੁਝੇ ਤਾਂ ਆਮ ਆਦਮੀ ਪਾਰਟੀ ਸਰਕਾਰ ਆਈ, ਇਹਨਾਂ ਨੇ ਕਿਹਾ ਵੀ ਇਹ ਤਾਂ ਧੋਖਾ ਦਾ ਨਾ ਬਹੁਤ ਵੱਡਾ। ਇਹ ਬਹੁਤ ਆਹ ਲੈਟਰਾਂ ਬਣੀਆਂ ਪਈਆਂ ਸਭ ਕੁਝ, ਕਿਉਂ ਲਾਗੂ ਨਹੀਂ ਹੋਈਆਂ?
ਹਾਂਜੀ।
ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜਿਹੜੇ 15,000 ਟੀਚਰ ਸੀ ਉਹਨਾਂ ਨਾਲ ਬੜਾ ਹੇਰਵਾ ਕੀਤਾ। ਆ ਧੋਖਾ ਹੋ ਗਿਆ।
ਜੀ ਜੀ।
ਇਹ ਕੈਸੇ ਹੋ ਸਕਦਾ? ਹਮਾਰੀ ਸਰਕਾਰ ਨੂੰ 15,000 ਟੀਚਰਾਂ ਦੇ 15,000 ਪਰਿਵਾਰ ਆਪਣੇ ਉਸ ਰਿਸ਼ਤੇ ਨਾਲ ਲੈ ਕੇ ਤੁਰ ਪਏ ਕਿ ਜਿਹੜੇ 92 ਬੰਦੇ ਲੈ ਕੇ ਕਿੱਦਾਂ ਆਉਣੇ ਪਾਰਟੀ ਦੇ, ਸਰਕਾਰ ਬਣਾ ਲਈ।
ਜੀ।
3 ਸਾਲ ਹੋ ਗਏ, ਜੁੱਤੀਆਂ ਖਾਂਦੇ,
ਧਰਨੇ ਦੇ ਰਹੇ ਨੇ ਉਹ,
ਧਰਨੇ ਦਿੱਤੇ, ਪ੍ਰਦਰਸ਼ਨ ਕੀਤੇ, ਰੋਸ ਪ੍ਰਦਰਸ਼ਨ ਕੀਤੇ, ਮਰਨ ਵਰਤ ਰੱਖੇ।
ਜੀ ਜੀ।
ਕਰਮ ਡੈਮੋਕ੍ਰੇਸੀ ਵਿੱਚ ਮਰਨ ਵਰਤ ਰੱਖਣਾ ਨਾ ਇੱਕ ਬਹੁਤ ਵੱਡਾ ਸੰਕੇਤ ਹੁੰਦਾ ਕਿ ਇਹ ਲੋਕ ਉਹ ਮਰਨ ਵਰਤ ਰੱਖ ਰਿਹਾ ਵਾ ਜਿਹੜਾ ਤੁਹਾਡੇ ਇਹ ਸ਼ਾਸਨ ਤੋਂ ਬਿਲਕੁਲ ਹੀ ਨਾ ਖੁਸ਼ ਹੈਗਾ, ਤੇ ਉਹ ਮਰਨ ਨੂੰ ਕਹਿੰਦਾ ਤੂੰ ਮਰ ਜਾਣਾ ਬੈਟਰ ਆ। ਸਾਰੇ ਜੂਨ ਦਾ ਤੇ ਮਤਲਬ ਕੋਈ ਰਹਿ ਹੀ ਨਹੀਂ ਗਿਆ।
ਬਿਲਕੁਲ ਜੀ।
ਉਹ ਤੁਹਾਨੂੰ ਸ਼ਰਮ ਹੀ ਹੈ ਨਹੀਂ। ਤੁਸੀਂ ਮਰਨ ਵਰਤ ਤੇ ਬੈਠੇ, ਚੱਕ ਕੇ ਉਹਦਾ ਇਲਾਜ ਕਰਾ ਦਿੰਦੇ, ਕਿਤੇ ਮਰ ਨਾ ਜਾਵੇ ਉਹ ਲੈ ਜਾਂਦੇ ਆ। ਤੁਸੀਂ ਹੋਰ ਲੱਭ ਲਿਆ। ਤੁਸੀਂ ਉਸ ਮਰਨ ਵਰਤ ਦੇ ਉਸ ਰੋਸ਼ ਦਾ ਜਿਹੜਾ ਉਹ ਰੋਸ਼ ਸੀਗਾ, ਤੁਸੀਂ ਉਹਨੂੰ ਨਹੀਂ ਸੁਣਿਆ, ਉਹਨੂੰ ਨਹੀਂ ਸੁਣਿਆ। ਤੇ ਜੇ ਸੁਣਿਆ ਤੇ ਇਹਨਾਂ ਨੇ ਨਾ ਹੁਣ ਤੱਕ ਕਰਮ ਇਹਨਾਂ ਡੀਏ ਨਹੀਂ ਮਿਲਿਆ। ਫਿਰ ਤਨਖਾਹ ਦਿੱਤੀ ਫਿਰ ਇਸ ਤੋਂ ਡੀਏ ਨਹੀਂ ਮਿਲ ਰਿਹਾ ਕੰਪਿਊਟਰ ਟੀਚਰ ਨੂੰ, ਬਾਕੀ ਟੀਚਰਾਂ ਨੂੰ ਮਿਲਦਾ।
ਜੀ,
ਬਾਕੀ ਪੰਜਾਬ ਦੇ ਨਹੀਂ, ਸਾਰੇ ਦੇਸ਼ ਦੇ ਗਵਰਨਮੈਂਟ ਇੰਪਲਾਈਜ਼ ਹੈਗੇ ਆ, ਉਹਨਾਂ ਨੂੰ ਮਹਿੰਗਾਈ ਭੱਤਾ ਮਿਲਦਾ ਸਾਲ ਬਾਅਦ ਜਾਂ 6 ਮਹੀਨੇ ਬਾਅਦ।
ਜੀ ਜੀ।
ਕੰਪਿਊਟਰ ਟੀਚਰ ਦਾ ਕਿਉਂ ਬੰਦ ਕਰਤਾ ਗਿਆ? ਜੇ ਪਿਛਲਾ ਉਹਨਾਂ ਭੱਤਾ ਦੇਖਿਆ ਜਾਵੇ ਤਨਖਾਹ ਦੇ ਮੁਤਾਬਕ ਦੇਣਾ ਬਣਦਾ ਜਿਹੜਾ ਸੀ, ਕਿ ਉਹ ਮਹਿੰਗਾਈ ਨਾਲ ਜੂਝਦੇ ਨਹੀਂ? ਤੁਸੀਂ ਕੰਪਿਊਟਰ ਟੀਚਰਾਂ ਦੀ ਜਿਹੜੀ ਦੂਜੇ ਅਧਿਆਪਕਾਂ ਦੀ ਪ੍ਰਾਇੋਰਟੀ ਮਿਲਦੀ ਆ, 150 ਤੋਂ ਵੱਧ ਅਧਿਆਪਕ ਕੰਪਿਊਟਰ ਟੀਚਰ ਪੂਰਾ ਹੋ ਗਿਆ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਪ੍ਰਾਇੋਰਟੀ ਨਹੀਂ ਮਿਲੀ। ਇਹ ਤਾਂ ਅਧਿਕਾਰ ਆ ਉਹਨਾਂ ਦਾ ਕਾਨੂੰਨੀ।
ਉਹ ਲੜਾਈਆਂ ਲੜਦੇ ਆ, ਕਦੀ ਕੋਰਟ ਜਾਂਦੇ ਆ, ਕਦੀ ਕਿਤੇ ਜਾਂਦੇ ਆ, ਕੋਰਟ ਤੁਹਾਡੇ ਕੋਲ ਜਵਾਬ ਕੋਈ ਨਹੀਂ। ਹਨਾ ਜੀ? ਸਰਕਾਰ ਤੋਂ ਲਾਰੇ ਦੇਈ ਜਾਂਦੇ, ਲਾਰੇ ਦੇਈ ਜਾਂਦੇ ਆ। ਹੁਣ ਜਾ ਕੇ ਇਹਨਾਂ ਨੇ ਜਦੋਂ ਮਰਨ ਵਰਤ ਤੇ ਬੈਠੇ ਆ, ਉਹਦਾ ਡੀਏ 33% ਦਿੱਤਾ। ਬਣਦਾ ਕਿੰਨਾ ਸੀ? 200%।
ਕਿੰਨਾ ਘਾਟਾ।
33% ਤੁਸੀਂ ਕਿੰਨਾ ਰਹਿ ਗਿਆ ਵੀ 167% ਹਜੇ ਮਤਲਬ ਉਹਨਾਂ ਦੀ ਤਨਖਾਹ ਦਾ ਜਿਹੜਾ ਡੀਏ ਬਕਾਇਆ ਪਿਆ। ਤੁਸੀਂ 33% ਦੇ ਕੇ ਹਨਾ, ਜਿੱਦਾਂ ਕਹਿੰਦੇ ਮੁਰਦਿਆਂ ਦੇ ਮੂੰਹ ਨੂੰ ਮਤਲਬ ਘੇ ਲਾਉਣਾ, ਜਿਉਂਦੇ ਨਹੀਂ ਹੁੰਦੇ।
ਜੀ ਜੀ ਜੀ
ਤੁਸੀਂ ਉਹਨਾਂ ਦਾ ਹੱਕ ਤੇ ਦੇਵੋ। ਤੁਸੀਂ ਉਹਨਾਂ ਦੀ ਨਵੀਂ ਜਿਹੜੀ ਕੰਪਿਊਟਰ ਐਜੂਕੇਸ਼ਨ ਲਾਗੂ ਕਰਨਾ ਵਾ, ਉਹਨਾਂ ਅਧਿਆਪਕਾਂ ਨੂੰ ਜਿੰਨੇ ਸਮਰਪਿਤ ਮੈਂ ਦੇਖਿਆ ਕੰਪਿਊਟਰ ਅਧਿਆਪਕ ਹੈਗੇ ਆ ਜਿਹੜੇ ਸਕੂਲ ਦੀ ਡਾਕ ਵੀ ਕੱਢਦੇ। ਜੇ ਕਿਤੇ ਸਰਕਾਰ ਨੂੰ ਲੋੜ ਪੈਂਦੀ ਆ, ਵੋਟਾਂ ਦੇ ਵੇਲੇ ਲੋੜ ਪੈਂਦੀ ਆ, ਹੋਰ ਕਿਤੇ ਲੋੜ ਪੈਂਦੀ ਆ, ਤੇ ਕੰਪਿਊਟਰ ਅਧਿਆਪਕਾਂ ਨੂੰ ਹਾਕ ਮਾਰਦੇ ਵੀ ਭਾਈ ਸਾਡੇ ਕੰਮ ਦਫ਼ਤਰ ਚਲਾ ਜਾਓ।
ਜੀ ਜੀ ਬਿਲਕੁਲ।
ਕੰਪਿਊਟਰ ਅਧਿਆਪਕ ਤੁਹਾਡੀਆਂ ਵੋਟਾਂ ਵੀ ਪਾਉਣ, ਤੁਹਾਡੇ ਸਰਕਾਰੀ ਜਿਹੜੇ ਪ੍ਰਸ਼ਾਸਨ ਕੰਮ ਵੀ ਕਰਨ ਤੇ ਉਹ ਸਕੂਲਾਂ 'ਚ ਪੜ੍ਹਾਈ ਵੀ ਕਰਨ, ਤੇ ਫਿਰ ਤਨਖਾਹਾਂ ਤੋਂ ਫਿਰ ਅਧੂਰੇ। ਹਨਾ? ਅਸੀਂ ਕਦੋਂ ਕਰਾਂਗੇ ਕਿ ਜਿਹੜੀ ਸਿੱਖਿਆ ਕ੍ਰਾਂਤੀ ਆ, ਜਿਹੜੀ ਸਿੱਖਿਆ ਕ੍ਰਾਂਤੀ ਆ, ਮੈਂ ਸੋਚਦਾ ਵੀ ਸਿੱਖਿਆ ਕ੍ਰਾਂਤੀ ਜਿਹੜੀ ਆ ਰਹੀ ਆ, ਜਿਹੜੀ ਸਾਡੇ ਤੀਸਰੀ ਅੱਖ ਵਿੱਦਿਆ ਦੀ ਚਿੱਟਾ ਮੋਤੀਆ ਪੈ ਗਿਆ, ਇਹਨੂੰ ਕੱਢ ਦਊਗੀ।
ਜੀ ਜੀ।
ਹਨਾ? ਕੰਪਿਊਟਰ ਐਜੂਕੇਸ਼ਨ ਨਵੀਂ ਆਈ ਸੀ, ਇਸ ਨਵੀਂ ਐਜੂਕੇਸ਼ਨ ਦੇ ਨਾਲ ਨਵੇਂ ਲੋਕ ਨਵੇਂ ਯੁੱਗ ਦੇ ਹਾਣੀ ਬਣਨੇ ਸੀ, ਜਿਹਦੇ ਨਾਲ ਤੀਸਰੀ ਅੱਖ ਨੇ ਚਮਕਣਾ ਸੀ।
ਜੀ।
ਤੇ ਤੀਸਰੀ ਅੱਖ ਤੇ ਤੁਸੀਂ ਅਧਿਆਪਕ ਦੀ ਮਾਰ ਲਈ। ਜਿਹੜਾ ਕੰਪਿਊਟਰ ਅਧਿਆਪਕ ਆ, ਉਹਨੂੰ ਤੁਸੀਂ ਤੀਸਰੀ ਅੱਖ ਹੀ ਬੁਝਾਤੀ। ਉਹਦੇ ਬੈਠਾ ਮਰਨ ਵਰਤ ਤੇ, ਉਹਦੇ ਵਿੱਚ ਹੜਤਾਲ ਤੇ। ਜੇ ਤੁਸੀਂ ਉਹਨੂੰ ਹਾਅ ਦਾ ਨਾਅਰਾ ਨਹੀਂ ਮਾਰ ਸਕੇ, ਉਹਦਾ ਬਣਦਾ ਹੱਕ ਹੀ ਨਹੀਂ ਦੇ ਸਕੇ। 200% ਬਣਦਾ ਡੀਏ ਤੇ 33 ਦੇ ਕੇ ਤੁਸੀਂ ਉਹਨਾਂ ਨੂੰ ਗਣਵਾ ਰਹੇ ਆ, ਤੇ ਤੁਸੀਂ ਕੀ ਕਹਿ ਰਹੇ ਆ? ਦਾਅਵਾ ਕਰ ਰਹੇ ਆ ਵੀ ਮਤਲਬ 2500 ਏਕੜ ਜ਼ਮੀਨ ਮੈਂ ਸਵੇਰੇ ਸ਼ਹਿਰ ਵਸਾਉਣਾ ਲੁਧਿਆਣੇ।
ਜੀ ਜੀ ਜੀ।
2500 ਏਕੜ ਜ਼ਮੀਨ ਲੈਣ ਦੇ ਗਵਰਨਮੈਂਟ ਕੋਲ ਪੈਸੇ ਹੈਗੇ ਆ ਤੇ ਕੰਪਿਊਟਰ ਅਧਿਆਪਕਾਂ ਨੂੰ ਡੀਏ ਦੇਣ ਲਈ ਪੈਸੇ ਹੈ ਨਹੀਂ। ਤੁਸੀਂ ਇਹ ਰਾਜਨੀਤੀ ਕਿੰਨੇ ਚਿਰ ਖੇਡੋਗੇ?
ਜੀ।
ਤੁਸੀਂ ਇੱਕ ਲੁਧਿਆਣੇ ਦੀ ਸੀਟ ਜਿੱਤਣ ਵਾਸਤੇ ਕਿ ਲੁਧਿਆਣੇ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ ਅਰਬਨਸ ਨੂੰ ਵੀ ਤੁਸੀਂ ਭੀੜ ਚੋਂ ਕੱਢ ਕੇ ਤੁਹਾਨੂੰ ਨਵਾਂ ਸ਼ਹਿਰ ਵਸਾ ਦਾਂਗੇ, ਹਨਾ? ਇਹੀ ਗੱਲ ਨਾ ਵੀ ਸਾਨੂੰ ਸੀਟ ਦੇ ਦਿਓ।
ਹੂੰ ਹੂੰ
ਪਰ ਉਹ ਜਿਹੜੇ ਤੇਰੇ ਅਧਿਆਪਕ ਆ, ਜਿਹਦੇ ਸਿੱਖਿਆ ਕ੍ਰਾਂਤੀ ਲੈ ਕੇ ਆਏ, ਜਿਨ੍ਹਾਂ ਦੇ ਕਰਕੇ ਤੁਸੀਂ ਉਹਨਾਂ ਆਮ ਆਦਮੀ ਦੇ ਬੱਚਿਆਂ, ਆਮ ਕਿਸਾਨ, ਗਰੀਬ ਕਿਸਾਨ, ਗਰੀਬ ਮਜ਼ਦੂਰ ਦੇ ਬੱਚਿਆਂ ਜਿਹੜੇ ਉੱਥੇ ਪੜ੍ਹਦੇ ਆ, ਚੰਗਾ ਆਪਣਾ ਉਜਾਲਾ ਦੇਖਣ ਲਈ, ਭਵਿੱਖ ਲਈ, ਉਜਲਾ ਭਵਿੱਖ ਦੇਖਣ ਵਾਸਤੇ, ਉਹਨਾਂ ਦੀ ਤਾਂ ਉਡਾਨ ਹੀ ਖਤਮ ਹੋ ਗਈ ਹੈ, ਹਨਾ? ਉਹਨਾਂ ਦੇ ਪਰ ਹੀ ਕੱਟੇ ਗਏ, ਹਨਾ? ਤੁਸੀਂ ਉਹਨਾਂ ਆਮ ਲੋਕਾਂ ਦੇ, ਆਮ ਬੱਚਿਆਂ ਦੇ ਪਰ ਕੱਟਣ ਵਾਲੀ ਸਰਕਾਰ ਹੈ ਹਨਾ?
ਜੀ।
ਤੁਸੀਂ ਜਦੋਂ ਤੱਕ ਕੰਪਿਊਟਰ ਅਧਿਆਪਕ ਨੂੰ ਜੀਵਤ ਨਹੀਂ ਕਰਦੇ, ਕੰਪਿਊਟਰ ਅਧਿਆਪਕਾਂ ਦੀਆਂ ਲੋੜੀਂਦੀਆਂ ਪੋਸਟਾਂ ਖਾਲੀ ਨਹੀਂ ਭਰਦੇ, ਉਹਨਾਂ ਨੂੰ ਹੋਰ ਲੋੜ ਮਹਿਸੂਸ ਨਹੀਂ ਕਰਦੇ, ਤੇ ਜਿਹੜੇ ਪਹਿਲਾਂ ਕੰਮ ਕਰਦੇ ਉਹਨਾਂ ਨੂੰ ਤਨਖਾਹ ਨਹੀਂ ਦਿੰਦੇ ਤੇ ਉਹਨਾਂ ਦੀ ਪ੍ਰਾਇਓਰਟੀ ਵੀ ਨਹੀਂ ਸ਼ੁਰੂ ਕਰਦੇ ਸਰਕਾਰੀ ਮੁਲਾਜ਼ਮਾਂ ਵਾਂਗ, ਇਹ ਤੁਹਾਨੂੰ ਕੁਝ ਨਹੀਂ ਹਾਸਲ ਹੋਣਾ। ਇਹ ਸਿੱਖਿਆ ਕ੍ਰਾਂਤੀ ਨੂੰ ਮੈਂ ਸਿੱਖਿਆ ਕ੍ਰਾਂਤੀ ਨਹੀਂ ਕਹਾਂਗਾ।
ਸਿੱਖਿਆ ਭ੍ਰਾਂਤੀ ਬਣ ਗਈ ਜੀ।
ਸਿੱਖਿਆ ਭ੍ਰਾਂਤੀ ਬਣੇਗੀ। ਔਰ ਸਿੱਖਿਆ ਕ੍ਰਾਂਤੀ, ਮੈਂ ਤੇ ਆਪਣੇ ਉਹਨਾਂ ਨੂੰ ਅਧਿਆਪਕਾਂ ਨੂੰ ਵੀ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਲੜਾਈ ਲੜਦੇ ਆ, ਤੁਹਾਡੀ ਲੜਾਈ ਦੇ ਵਿੱਚ ਖੁਸ਼ਬੂ ਆਵੇ, ਖੁਸ਼ਬੂ ਆਵੇ ਵੀ ਤੁਹਾਡੀ ਲੜਾਈ ਆ ਅਧਿਆਪਕ ਬਣਨ ਦੀ ਨਹੀਂਗੀ, ਤੁਹਾਡੀ ਅਧਿਆਪਕ ਤੁਹਾਡੀ ਰੁਜ਼ਗਾਰ ਲਈ ਨਹੀਂਗੀ, ਤੁਹਾਡੀ ਲੜਾਈ ਜਿਹੜੀ ਆ ਡੀਏ ਦੀ ਲੈਣ ਦੀ ਨਹੀਂਗੀ, ਤੁਹਾਡੀ ਤਾਂ ਲੜਾਈ ਇਹ ਵੀ ਨਹੀਂ ਵੀ ਤਨਖਾਹ ਲੈਣ ਦੀ, ਤੁਹਾਡੀ ਲੜਾਈ ਹੈਗੀ ਆ ਕਿ ਸਾਨੂੰ ਉਹਨਾਂ ਗਰੀਬ ਬੱਚੇ ਜਿਹੜੇ ਸਾਡੇ ਕੋਲ ਪੜ੍ਹਦੇ ਆ, ਹਨਾ, ਜਿਹੜੇ ਕਿਸਾਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦਾ ਸਾਡੇ ਕਰਕੇ ਜੀਵਨ ਨਾ ਖਤਰੇ 'ਚ ਪੈ ਜਾਵੇ। ਅਸੀਂ ਉਹਨਾਂ ਦਾ ਜੀਵਨ ਕਿੱਦਾਂ ਬਚਾਉਣਾ ਵਾ, ਸਾਡੀ ਉਹ ਜ਼ਿੰਦਗੀ ਨੂੰ ਸਾਨੂੰ ਪੂਰਾ ਹੱਕ ਦੇ ਦਿਓ ਤਾਂ ਕਿ ਅਸੀਂ ਉਹਨਾਂ ਨਾਲ ਆਪਣੇ ਬੱਚਿਆਂ ਨੂੰ ਸਮਰਪਿਤ ਹੋਈਏ, ਤਾਂ ਕਿ ਹਰ ਟੀਚਰ ਦੇ ਇੱਥੇ ਬੈਜ ਲੱਗਾ ਹੋਵੇ, ਹਨਾ, ਆਈ ਲਿਵ ਫॉर ਚਿਲਡਰਨ।
ਬਿਲਕੁਲ ਸਹੀ ਜੀ।
ਠੀਕ ਆ, ਮੈਂ ਤੇ ਬੱਚੇ ਲਈ ਜਿਉਣਾ ਹੈਗਾ, ਮੈਂ ਬੱਚੇ ਦੇ ਵਰਤਮਾਨ ਲਈ ਜਿਉਣਾ ਹੈਗਾ, ਮੈਂ ਇਹਦੇ ਭਵਿੱਖ ਦੀ ਸਿਰਜਣਾ ਕਰਨੀ ਹੈਗੀ ਆ। ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀ ਇੱਕ ਵਾਰ, ਕਹਿੰਦੇ ਵੀ ਅਧਿਆਪਕ ਨੂੰ ਨਾ ਕਰਮਚਾਰੀ ਨਾ ਮੰਨੋ, ਇਹਨੂੰ ਨਾ ਦੇਸ਼ ਦਾ, ਕੌਮ ਦਾ ਨਿਰਮਾਤਾ
ਨਿਰਮਾਤਾ ਮੰਨੋ ਜੀ। ਬਿਲਕੁਲ।
ਤੇ ਨਿਰਮਾਤੇ ਨੂੰ ਤੇ ਤੁਸੀਂ ਇਦਾਂ ਦਾ ਬਣਾਤਾ ਵੀ ਉਹਦੇ ਹੱਥ 'ਚ ਵਿਚਾਰਾ ਬਿਠਾਇਆ ਮੋਰਚੇ ਵਿੱਚ, ਹਥਿਆਰ ਕੋਈ ਹੈ ਹੀ ਨਹੀਂ।
ਉਹ ਤਾਂ ਆਪ ਕੱਖਾਂ ਵਾਂਗੂ ਰੁਲ ਰਹੇ ਨੇ ਜੀ।
ਕੱਖਾਂ ਵਾਂਗੂ ਰੁਲ ਰਹੇ। ਉਹ ਕੋਈ ਹਥਿਆਰ ਹੀ ਹੈ ਨਹੀਂ।
ਜੀ ਜੀ ਜੀ।
ਮੋਰਚਾ ਬਣਾਤਾ, ਲੜ ਜਾ ਕੇ ਲੜੂ ਕਿੰਨਾ? ਤੁਹਾਡਾ ਕੰਪਿਊਟਰ ਤੁਹਾਡੇ ਪੁਰਾਣੇ ਹੋ ਗਏ ਆ ਨਾ, ਕਬਾੜ ਹੋ ਗਿਆ, ਤੁਸੀਂ ਉਹਦੇ ਨਹੀਂ ਲੈ ਕੇ ਆ ਰਹੇ। ਨਵੇਂ ਯੁੱਗ ਦੀ ਜਿਹੜੀ ਤੁਹਾਡੀਆਂ ਲੋੜਾਂ ਹੈਗੀਆਂ ਉਹਦੇ ਮੁਤਾਬਕ ਤੁਹਾਡਾ ਆਮ ਬੱਚਾ ਨਹੀਂ ਸੁਪਨਾ ਲੈ ਰਿਹਾ, ਹਨਾ, ਉਹ ਖਾਲੀ ਆ ਰਿਹਾ। ਹਾਂਜੀ, ਉਹ ਛੇਵੀਂ ਕਰ ਗਿਆ, ਸੱਤਵੀਂ ਕਰ ਗਿਆ, ਅੱਠਵੀਂ ਕਰ ਗਿਆ, ਤੇ ਤੁਹਾਡੇ ਉੱਥੇ ਨਾ ਇਸ਼ਤਿਹਾਰਾਂ 'ਚ ਲਿਖਿਆ ਵੀ ਉੱਥੇ ਕੰਪਿਊਟਰ ਸਿੱਖਿਆ ਚੱਲਦੀ ਆ, ਤੇ ਬੱਚੇ ਨੂੰ ਅੱਠਵੀਂ ਤੱਕ ਨਾ ਵਿੰਡੋ ਓਪਨ ਨਹੀਂ ਖੋਲ੍ਹਣੀ ਆਈ, ਕਿਉਂਕਿ ਉਹਦੇ ਅਧਿਆਪਕ ਹੀ ਨਹੀਂ।
ਜੀ।
ਸੋ ਇਹ ਤਰਾਸਦੀ ਹੈਗੀ ਆ, ਇਹ ਤਰਾਸਦੀ ਤਾਂ ਖਤਮ ਹੋਣੀ। ਸਿੱਖਿਆ ਕ੍ਰਾਂਤੀ ਦਾ ਸੁਪਨਾ ਜੇ ਪੂਰਾ ਕਰਨਾ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਬਿਲਕੁਲ ਆਧੁਨਿਕ ਯੁੱਗ ਦੀ ਪੜ੍ਹਾਈ ਕੰਪਿਊਟਰ ਯੁੱਗ ਹੈਗੀ ਆ, ਉਹਨੂੰ ਲਾਗੂ ਕਰੋ।
ਜੀ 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 ਜੀ,
ਸਾਰੀਆਂ ਮਤਲਬ ਸਕੂਲਾਂ ਦੇ ਵਿੱਚ ਨਵੇਂ ਕੰਪਿਊਟਰ ਦੇਵੋ, ਅਪਡੇਟ ਹੋਣੇ ਚਾਹੀਦੇ ਆ।
ਅਪਡੇਟ ਹੋਣੇ ਚਾਹੀਦੇ,
ਜਿਹੜੀ ਨਵੀਂ ਤੁਹਾਡੀ ਡਿਜੀਟਲ ਜਾਂ AI ਹੈਗੀ, ਉਹਨੂੰ ਟ੍ਰੇਨਿੰਗ ਦੇਣ ਵਾਸਤੇ ਚੰਗੇ ਅਧਿਆਪਕਾਂ ਨੂੰ ਭਰਤੀ ਕਰੋ, ਤੇ ਅਧਿਆਪਕਾਂ ਦਾ ਬਣਦਾ ਜੋ ਬਣਦਾ ਹੱਕ ਵਾ ਉਹਨਾਂ ਨੂੰ ਮਿਲਣਾ ਚਾਹੀਦਾ।
ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇੰਨੇ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।